ਵਗੈਰਾ ਕਹਿਨੀ ਇਹਨਾਂ ਨੂੰ, ਚੱਲ ਪੁੱਛ ਕੇ ਆਨੀ।
ਸਾਡਾ ਵੇਲਾ ਚੰਗਾ ਸੀ ਨਾ, ਹੈਂ? ਕਦੀ ਕੋਈ ਫੋਨ ਹੁੰਦਾ ਹੀ ਨਹੀਂ ਸੀ। ਨਾ ਮਾਵਾਂ ਨਾਲ ਗੱਲਾਂ ਕਰਨੀਆਂ, ਨਾ ਗੱਲਾਂ, ਮੂੰਹ ਧਿਆਨ ਆਪਣਾ ਕੰਮ ਕਰਕੇ ਤੇ ਵਿਹਲੇ ਹੋਣਾ। ਇੱਥੇ ਪਲੇ ਪਲੇ ਦੀ ਗੱਲ ਦੱਸਣੀ ਹੈ, ਕੀ ਬਣਾਇਆ, ਕੀ ਖਾਧਾ, ਕਿੱਥੇ ਗਏ, ਕਿੱਥੇ ਆਏ, ਕੌਣ ਘਰ ਚ ਆਇਆ, ਕੀ ਕਰਦੀ ਪਈ ਸੱਸ ਮੇਰੀ, ਕੀ ਸਹੁਰਾ ਕਰਦਾ ਪਿਆ। ਇਹ ਕਰਨਾ ਹੀ ਨਹੀਂ ਇੱਥੇ। ਇੱਥੇ ਇਹੀ ਕੁਝ ਸਾਰਾ ਦਿਨ ਚੱਲਦਾ ਰਹਿੰਦਾ। ਸਾਡੇ ਨਾ ਹੁੰਦੇ ਸੀ, ਜਦੋਂ ਮਾਪਿਆਂ ਨੂੰ ਮਿਲਣਾ, ਜਦੋਂ ਜਾ ਕੇ 2-4 ਮਹੀਨਿਆਂ ਬਾਅਦ ਜਾਣਾ, ਉਹਨਾਂ ਤੇ ਗੱਲਾਂ ਹੀ ਭੁੱਲ ਜਾਂਦੀਆਂ ਸੀ ਵੀ ਕੀ ਗੱਲ ਮਾਂ ਨਾਲ ਕਰਨੀ, ਸੁੱਖ ਸਾਂਦ ਦੀ ਕਰਕੇ ਆ ਜਾਣੀ। ਹੱਦ ਹੀ ਹੋ ਗਈ ਇੱਥੇ ਤਾਂ, ਸਾਰਾ ਦਿਨ ਫੋਨ ਫੋਨ, ਹੋਰ ਕੋਈ ਕੰਮ ਕੋਈ ਨਹੀਂ। ਲੱਗਦਾ ਕਿਸੇ ਰਿਸ਼ਤੇਦਾਰ ਦਾ ਵਿਆਹ ਆ ਗਿਆ, ਸਾਨੂੰ ਨਹੀਂ ਨਾਲ ਲਿਜਾਣਾ, ਚੁਗਲੀਆਂ ਕਰਨ ਡਈ ਸਾਡੀਆਂ ਉਹਦੇ ਉੱਥੇ।
ਉਹ ਕੀ ਬੜਬੜ ਕਰੀ ਜਾਂਦੇ ਜੇ?
ਨੀ ਕਿਹਦਾ ਆਇਆ ਫੋਨ?
ਉਹ ਜਿਹਦਾ ਮਰਜ਼ੀ ਆਇਆ ਹੋਵੇ, ਤੁਹਾਡੇ ਕੰਨ ਮੇਰੇ ਵੱਲ ਹੀ ਹੁੰਦੇ, ਕਿਹਦਾ ਫੋਨ ਆਇਆ ਕਿਹਦਾ।
ਤੇਰੇ ਵੱਲ ਹੀ ਹੁੰਦੇ ਆ, ਤੇਰਾ ਮੇਰਾ ਪਿਆਰ ਬਹੁਤ ਆ ਨਾ, ਇਸ ਲਈ ਤੇਰੇ ਵੱਲ ਹੀ ਹੁੰਦੇ ਆ ਫਿਰ।
ਉਹ ਐਡਾ ਪਿਆਰ ਨਾ ਰੱਖੋ।
ਹਾਂ, ਮੇਰਾ ਧਿਆਨ ਰੱਖਣਾ। ਕਿਹਦਾ ਸੀ? ਦੱਸ ਤੇ ਸਹੀ ਕਿਹਦਾ ਵਿਆਹ ਵਾ?
ਉਹ ਵੈਸੇ ਹੀ ਕਿਸੇ ਦਾ ਫੋਨ ਆਇਆ ਸੀ।
ਕਿਹਦਾ ਵਿਆਹ ਹੈ?
ਕਿਸੇ ਦਾ ਵਿਆਹ ਨਹੀਂ ਆਇਆ।
ਮੈਂ ਸਭ ਤੇਰੀ ਗੱਲਾਂ ਸੁਣਦੀ ਪਈ ਸੀ। ਮੈਨੇ ਟੱਬਰ ਨੂੰ ਲੈ ਜਾਣਾ, ਅਸੀਂ ਤੇ ਹੁਣ ਤਾਂ ਟੱਬਰ ਨਜ਼ਰ ਆਉਣ ਲੱਗ ਪਏ।
ਕੁਛ ਨਾ ਆਪਣੀ ਪ੍ਰਾਈਵੇਸੀ ਵੀ ਹੁੰਦੀ ਆ।
ਸੱਸ ਨੂੰ ਨਾਲ ਜਾਂਦੇ ਤੇਰੀ ਪ੍ਰਾਈਵੇਸੀ ਖਤਮ ਹੁੰਦੀ ਹੈ। ਪਹਿਲਾ ਜ਼ਮਾਨਾ ਸੀ, ਮੈਂ ਕਹਿੰਦੀ ਤੁਰਦੀਆਂ ਨਹੀਂ ਸੀ, ਸੱਸ ਨੂੰ ਪੁੱਛੇ ਬਿਨਾਂ ਨਾਲ ਲੈ ਕੇ ਜਾਣਾ ਜਿੱਥੇ ਜਾਣਾ ਨੂੰਹਾਂ ਨੇ।
ਤੁਸੀਂ ਨਾ ਆਪਣਾ ਪਹਿਲਾ ਜ਼ਮਾਨਾ ਆਪਣੇ ਕੋਲ ਹੀ ਰੱਖੋ ਤੇ ਪਹਿਲੇ ਜ਼ਮਾਨੇ ਤੋਂ ਥੋੜਾ ਬਾਹਰ ਆਓ। ਸਮਾਂ ਬਦਲ ਗਿਆ ਹੁਣ ਨਾ, ਸਮਾਂ ਥੋੜਾ ਮਾਡਰਨ ਹੋ ਗਿਆ ਵਾ ਤੇ ਤੁਸੀਂ ਵੀ ਆਪਣੇ ਆਪ ਨੂੰ ਉਸ ਚੀਜ਼ 'ਚ ਢਾਲੋ। ਨਾਲੇ ਟਾਈਮ ਵੇਖਿਆ ਵਾ, ਸਵੇਰੇ ਸਵੇਰੇ ਲੱਗ ਪਏ ਜੇ ਕਿਚ ਕਿਚ ਕਰਨ।
ਨਹੀਂ, ਹਰ ਵੇਲੇ ਤੂੰ ਇੱਕੋ ਸੁਣਾਉਂਦੀ ਰਹਿੰਦੀ ਮੈਨੂੰ, ਸਮਾਂ ਬਦਲ ਗਿਆ, ਸਮਾਂ ਬਦਲ ਗਿਆ। ਨਹੀਂ, ਜਿਸ ਤਰ੍ਹਾਂ ਨਾ ਆਪਣੇ ਘਰ ਦਾ ਸਮਾਂ ਚੱਲਦਾ, ਉਹ ਉਸ ਤਰ੍ਹਾਂ ਚੱਲੀਦਾ।
ਉਹ ਤੁਸੀਂ ਨਾ ਜ਼ਿਆਦਾ ਹੀ ਕਿਤੇ ਪਿੱਛੇ ਜੇ ਤੇ ਮਾਡਰਨ ਸਮਾਂ ਆ ਗਿਆ ਤੇ ਮੈਨੂੰ ਹੁਣ ਜ਼ਿਆਦਾ ਡਿਸਟਰਬ ਨਾ ਕਰੋ, ਮੈਂ ਚਾਹ ਦੇਣ ਚੱਲੀ, ਤੁਹਾਡਾ ਤੇ ਨਿੱਤ ਦਾ ਕੰਮ।
ਮੈਨੂੰ ਪਤਾ ਜਿਹੜੀ ਤੂੰ ਪ੍ਰਾਈਵੇਸੀ ਉੱਥੇ ਕਰਨੀ ਹੈ, ਉੱਥੇ ਜਾ ਕਰਨਾ ਕੀ ਹੈ? ਸਹੁਰੇ ਨੂੰ ਭੰਡਣਾ ਹੀ ਹੈ, ਸੱਸ ਨੂੰ ਬਦਨਾਮ ਕਰਨਾ ਤੂੰ ਉੱਥੇ ਜਾ ਕੇ, ਔਰ ਕਰਨਾ ਕੀ ਹੈ ਉੱਥੇ ਜਾ ਕੇ ਤੂੰ? ਪਤਾ ਮੈਨੂੰ, ਇਹੀ ਤੇਰੀ ਪ੍ਰਾਈਵੇਸੀ ਹੈ।
ਹਾਂਜੀ, good morning.
Good morning.
Hello ਚਾਹ।
Oh, thank you.
ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹੂੰ ਹੂੰ।
ਉਹ ਯਾਰ, ਉਹ ਮੇਰੀ ਫਰੈਂਡ ਨਹੀਂ ਹੈਗੀ ਜਿਹੜੀ ਨਿੱਕੂ, ਉਹਦੀ ਇੰਗੇਜਮੈਂਟ ਹੈਗੀ ਆ।
ਹੂੰ। ਅੱਛਾ।
ਹਾਂਜੀ, ਤੇ ਮੈਨੂੰ ਨਾ ਪੈਸੇ, ਇੱਕ ਪਹਿਲੀ ਗੱਲ ਉਹਨੇ ਕਹੀ ਆ ਕਿ ਤੁਸੀਂ ਨਾਲ ਆਣਾ ਵਾ ਤੇ ਤੁਸੀਂ ਵੀ ਨਾ ਉਸ ਦਿਨ ਫ੍ਰੀ ਫਰੂ ਹੋ ਜਿਓ ਆਫਿਸ ਤੋਂ ਤੇ ਥੋੜਾ ਕੰਮ ਕੁਮ ਆਪਣਾ ਸਾਈਡ ਤੇ ਕਰ ਲਿਓ।
ਠੀਕ ਹੈ। ਕੋਈ ਨੀ।
ਤੇ ਨਾਲੇ ਮੈਨੂੰ ਥੋੜੇ ਪੈਸੇ ਵੀ ਚਾਹੀਦੇ ਸੀ।
ਕੱਲ ਕਾਰਡ ਦਿੱਤਾ ਸੀਗਾ ਤੇ ਉਹ ਤੁਹਾਡੇ ਕੋਲੇ ਹੀ ਆ, ਵਰਤ ਲਓ ਜੋ ਵਰਤਣਾ ਉਹ 'ਚ।
ਯਾਰ ਮੈਨੂੰ ਕੈਸ਼ ਵੀ ਦੇ ਦਿਓ, ਮੈਨੂੰ ਕੈਸ਼ ਵੀ ਚਾਹੀਦਾ ਵਾ।
ਉਹ ਅੰਦਰ ਕਿੰਨੇ ਪੈਸੇ ਚਾਹੀਦੇ ਕੈਸ਼?
ਤੁਹਾਨੂੰ ਪਤਾ ਤੇ ਆ, ਸੂਟ ਮੈਂ ਸੋਚਣੀ ਮੈਂ ਨਾ ਗਾਊਨ ਲੈ ਲਵਾਂ, ਕਿਉਂਕਿ ਫਿਰ ਉਹਦੀ ਰਿੰਗ ਸੈਰੇਮਨੀ ਆ ਨਾ, ਤੇ ਤੁਹਾਨੂੰ ਪਤਾ ਤੇ ਆ ਮੇਰੀ ਬੈਸਟ ਫਰੈਂਡ ਹੈਗੀ ਆ।
ਤੇ ਫਿਰ ਉੱਥੇ ਤੇ ਪੈਸੇ ਜ਼ਿਆਦਾ ਹੀ ਚਾਹੀਦੇ ਆ, ਤੇ ਫਿਰ ਤੁਸੀਂ ਉੱਥੋਂ ਕਾਰਡ ਸਵਾਈਪ ਕਰਦੀ ਉੱਥੋਂ ਜਾਂ ਸਕੈਨ ਕਰ ਦੇਣੀ।
ਨਹੀਂ, ਗਾਊਨ ਵਾਸਤੇ ਤੇ ਚਲੋ ਮੈਂ ਕਾਰਡ ਸਵਾਈਪ ਕਰ ਦਾਂਗੀ। ਮੈਂ ਸੋਚਣੀ ਥੋੜੀ ਜੁਐਲਰੀ ਵਗੈਰਾ ਵੀ ਲੈ ਲਵਾਂ ਕੁਛ, ਜਿਵੇਂ ਨੇਲ ਪੇਂਟਸ ਜਾਂ ਕੁਛ ਨੇਲਸ ਦਾ ਹੀ ਕਰਵਾਵਾਂ।
ਕਿਰਨ, ਮੈਨੂੰ ਤੂੰ ਇੱਕ ਗੱਲ ਦੱਸ, ਤੂੰ ਇੰਗੇਜਮੈਂਟ ਦੇ ਉੱਤੇ ਸਹੇਲੀ ਦੀ ਆ ਤੇ ਤੂੰ ਨਵੀਂ ਡਰੈਸ ਕਹਿਣ ਡਈ ਲੈਣੀ, ਜੁਐਲਰੀ ਲੈਣੀ। ਦੱਸ ਜੁਐਲਰੀ, ਉਹ ਵਿਆਹ ਕਿਸੇ ਦਾ, ਗੋਲਡ ਦੀਆਂ ਚੀਜ਼ਾਂ ਤੂੰ ਖਰੀਦ ਲੈਣੀਆਂ, ਇਹ ਕਿੱਥੋਂ ਦੀ ਅਕਲ ਵਾਲੀ ਗੱਲ ਹੈ?
ਪਰ ਜਿਹੜੇ ਪੁਰਾਣੀਆਂ ਡਰੈਸ ਹੈਗੀਆਂ ਉਹ ਮੈਂ ਪਾਈਆਂ ਹੋਈਆਂ ਸਾਰੇ ਫੰਕਸ਼ਨਸ ਦੇ ਉੱਤੇ, ਤੇ ਉਹ ਵੀ ਨਾਲ ਹੀ ਹੁੰਦੀ ਸੀ।
ਤੂੰ ਕੋਈ ਗੱਲ ਨਹੀਂ, ਤੂੰ ਐਡਰੈਸ ਤੇ ਬਦਲ ਤੇ ਆ, ਜੁਐਲਰੀ ਲੈਣ ਵਾਲਾ ਕੋਈ ਕੰਮ ਨਹੀਂ। ਮੈਂ ਕਿਤੇ ਸਮੈਕ ਵੇਚਣ ਡਿਆ ਵਾਂ ਕਿ ਤੈਨੂੰ ਇੱਥੇ ਸਹੇਲੀ ਦੇ ਫੰਕਸ਼ਨ ਤੇ ਜਾਣਾ ਵਾ ਤੇ ਤੈਨੂੰ ਗੋਲਡ ਦੀਆਂ ਚੀਜ਼ਾਂ ਲਿਆ ਲਿਆ ਕੇ ਦਵਾਂ? ਮੈਂ ਨਹੀਂ ਲਿਆ ਕੇ ਦੇ ਸਕਦਾ।
ਯਾਰ ਯਾਰ ਪਲੀਜ਼ ਮੰਨ ਜਾਓ।
ਕਿਰਨ, ਜੁਐਲਰੀ ਵਾਲੀ ਗੱਲ ਤੇ ਹੈ ਨਹੀਂ ਨਾ, ਉਹਨੂੰ ਤਾਂ ਕੱਟ ਹੀ ਲਾ ਦੇ, ਉਹ ਨਹੀਂ ਮੰਨੀ ਜਾਣੀ।
ਨਹੀਂ, ਮੈਂ ਗੋਲਡ ਦੀ ਨਹੀਂ, ਫਿਰ ਦੂਸਰੀ ਲੈ ਲਵਾਂਗੀ ਨਾ, ਗੋਲਡ ਤੇ ਆਲਰੇਡੀ ਪਿਆ ਵਾ।
ਤੇ ਫੇਰ
ਦੂਸਰੀ ਅੱਜ ਕੱਲ ਤੁਹਾਨੂੰ ਪਤਾ ਤੇ ਹੈਗਾ ਵਾ, ਓਏ ਗੋਲਡ ਕੌਣ ਪਾਉਂਦਾ ਵਾ ਯਾਰ, ਓਲਡ ਫੈਸ਼ਨ ਹੋ ਗਿਆ ਵਾ, ਥੋੜੀ ਦੂਸਰੀ ਮੈਂ ਵੇਖ ਲਵਾਂਗੀ।
ਉਹ ਲੈਣੀ ਆ ਉਹ ਲੈ ਲਾ। ਮੈਂ ਤੇ ਸਮਝਿਆ ਸ਼ਾਇਦ ਤੂੰ ਗੋਲਡ ਦੀ ਗੱਲ ਕਰਨ ਡਈ, ਉਹ ਨਹੀਂ ਚੀਜ਼ ਹੋ ਸਕਦੀ।
ਚਲੋ ਠੀਕ ਆ, ਤੇ ਗਾਊਨ ਵੀ ਮੈਂ ਲੈਣਾ ਜੀ।
ਯਾਰ ਘਰੇ ਚੀਜ਼ਾਂ ਸਾਰੀਆਂ ਹੈਗੀਆਂ ਵਾ, ਐਵੇਂ ਥੋੜੀ ਹੈ ਕਿ ਜੇ ਗਲਤ ਚੀਜ਼ਾਂ ਨਹੀਂ ਮੈਂ ਪੂਰੀਆਂ ਕਰ ਸਕਦਾ।
ਹੈਗੀਆਂ ਵਾ, ਨਹੀਂ ਹੈਗੀਆਂ ਵਾ, ਬਟ ਉਹ ਕਿੰਨੀ ਵਾਰੀ ਤੇ ਪਾਇਆ ਵਾ, ਇੱਕ ਇੱਕ ਫੰਕਸ਼ਨ ਤੇ ਥੋੜਾ ਪਾਇਆ ਵਾ, ਉਹ ਕਿੰਨੀ ਦੋ ਦੋ ਵਾਰੀ ਪਾ ਲਿਆ ਆ।
ਕਿਰਨ,
ਤੇ ਫਿਰ ਤੁਹਾਨੂੰ ਪਤਾ ਮੇਰੀ ਫਿਰ ਉੱਥੇ ਸਟੇਟਸ ਹੈਗਾ ਵਾ, ਤੇ ਮੈਂ ਆਪਣਾ ਸਟੇਟਸ ਬਰਕਰਾਰ ਰੱਖਣਾ ਵਾ, ਤੇ ਇਹਦੇ ਨਾਲ ਤੁਹਾਡਾ ਵੀ ਤੇ ਹੈਗਾ।
ਕਿਸੇ ਦਾ ਮੂੰਹ ਲਾਲ ਵੇਖ ਕੇ ਨਾ ਆਪਣਾ ਚਪੇੜਾਂ ਨਹੀਂ ਮਾਰੀਦੀਆਂ, ਵਿਖਾਵੇ 'ਚ ਨਹੀਂ ਪੈਣਾ ਚਾਹੀਦਾ ਹੁੰਦਾ।
ਵਿਖਾਵਾ ਨਹੀਂ ਆ, ਸਟੇਟਸ ਤੇ ਸਟੇਟਸ ਹੀ ਆ ਨਾ, ਭਾਵੇਂ ਜਿਹੜਾ ਜੋ ਮਰਜ਼ੀ ਕਹੀ ਜਾਵੇ।
ਵਿਖਾਵਾ ਹੀ ਆ ਭਾਈ ਕਾਕੇ, ਵਿਖਾਵਾ ਹੀ ਆ। ਤੁਹਾਨੂੰ ਘਰ ਬੈਠਿਆਂ ਨੂੰ ਚੀਜ਼ਾਂ ਮਿਲਦੀਆਂ, ਤੁਹਾਨੂੰ ਤਦ ਕਰਕੇ ਇਹ ਚੀਜ਼ਾਂ ਲੱਗਦੀਆਂ ਵਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰੱਬ ਤੁਹਾਡੀਆਂ ਦਾ ਨਾ ਕੀ ਕਹਿੰਦੇ ਕਮਾਈਆਂ 'ਚ ਹੋਰ ਬਰਕਤ ਪਾਏਗਾ। ਇਸ ਤਰ੍ਹਾਂ ਹੀ ਤੁਸੀਂ ਆਪਣੀਆਂ ਨਾ ਕੀ ਕਹਿੰਦੇ ਜਨਾਨੀ ਤੇ ਖਰਚ ਕਰਦੇ ਰਹੋ।
ਆਹ।
ਚਲੋ ਦੋ ਫਿਰ ਹੁਣ ਜਲਦੀ ਪੈਸੇ ਦੋ।
ਕੋਈ ਹਿਸਾਬ ਜੀ ਨਾਲ ਚੀਜ਼ ਲੈ ਕੇ ਆਵੀਂ, ਕਾਰਡ ਤੇਰੇ ਕੋਲ ਆ ਤੇ ਆ ਥੋੜੇ ਬਹੁਤੇ ਪੈਸੇ ਲੈ ਜਾ। ਪੈਸੇ ਤੇ ਲਾ ਦੇ ਤੇ ਹਿਸਾਬ ਨਾਲ ਉਹ ਬਹੁਤੀ ਮਹਿੰਗੀ ਨਾ ਡਰੈਸ ਲੈ ਕੇ ਆਵੀਂ, ਬਾਅਦ ਚੋਂ ਇਹ ਨਾ ਹੋਵੇ ਮੈਨੂੰ ਤੇਰੇ ਕਾਰਡ ਹੀ ਬਲੌਕ ਕਰਾਉਣੇ ਪੈ ਜਾਣ।
ਦੋ ਦੋ। ਨਹੀਂ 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 ਨਹੀਂ, ਦੋ।
ਆ ਲੈ ਫੜ।
Thank you.
ਕੋਈ ਹਾਲ ਨਹੀਂ ਇਹਦਾ, ਵਿਆਹ ਵੇ ਸਹੇਲੀ ਦਾ ਹੀ, ਉਹ ਵੀ ਕੀ ਇੰਗੇਜਮੈਂਟ ਹੀ, ਤੇ ਇੱਥੇ ਰੁਪਈਆ 20,000 ਮੇਰਾ ਲਵਾ ਦੇਣਾ ਹੀ ਇਹਨੇ, ਦਿਮਾਗ ਖਰਾਬ ਹੋਇਆ।
ਚਲ ਮਜ਼ਾ ਹੀ ਆ ਗਿਆ, ਪੈਸੇ ਵੀ ਮਿਲ ਗਏ ਤੇ ਕਾਰਡ ਵੀ। ਚੱਲ ਕਿਰਨ, ਚੱਲੀਏ ਹੁਣ ਖਰਚ ਕਰਨ, ਹੋਰ ਕਿੱਥੇ।
ਉਤਰਾ ਹੁਣ, ਜੰਮ ਕਿਉਂ ਗਈ ਐ? ਉਤਰ ਥੱਲੇ।
ਹਾਂ ਹਾਂ, ਤੇ ਉਤਰਨ ਹੀ ਡਈ ਆ ਥੱਲੇ ਮੈਂ। ਕਿਉਂ, ਕੀ ਹੋ ਗਿਆ?
ਕਿੱਥੇ ਚੱਲੀ ਐ?
ਕਿਤੇ ਨਹੀਂ ਚੱਲੀ ਮੈਂ, ਕਿੱਥੇ ਜਾਣਾ ਵਾ?
ਨਹੀਂ, ਤੂੰ ਕੱਪੜੇ ਲੈਣ ਚੱਲੀ ਆ ਨਾ? ਜੇ ਤੇਰਾ ਇੱਕ ਸੂਟ ਆਏਗਾ, ਮੇਰੇ ਦੋ ਆਣਗੇ, ਮੇਰਾ ਵੀ ਆਏਗਾ, ਦਾਦੀ ਦਾ ਵੀ ਆਏਗਾ। ਮੈਂ ਤੇਰੇ ਨਾਲ ਜਾਣਾ, ਜਿਹੜੀ ਬਾਜ਼ਾਰ ਜਾਏਂਗੀ ਦੁਕਾਨ, ਜਿਹੜੀ ਬਾਜ਼ਾਰ ਦੁਕਾਨ ਤੇ ਜਾਏਂਗੀ, ਮੈਂ ਨਾਲ ਹੀ ਜਾਣਾ ਈ ਤੇਰੇ। ਇਹ ਫੜਾ, ਮੇਰੇ ਪੁੱਤਰ ਦੇ ਪੈਸੇ, ਤੇਰੇ ਨਹੀਂ ਹੈਗੇ, ਇਹ ਮੇਰੇ ਪੁੱਤਰ ਦੇ ਪੈਸੇ, ਮੈਂ ਨਾਲ ਜਾਣਾ ਤੇਰੇ।
ਮੈਂ ਕੋਈ ਕੱਪੜੇ ਲੈਣ ਚੱਲੀ ਤੇ ਨਾਲੇ ਤੁਹਾਡੀ ਨਿਗਾਹ ਸਾਡੇ ਤੇ ਹੀ ਰਹਿੰਦੀ ਆ।
ਤੁਹਾਡੇ ਤੇ ਮੇਰੇ ਪੁੱਤਰ ਦੀ ਕਮਾਈ, ਤੂੰ ਐਵੇਂ ਨਾ ਉਜਾੜੀ ਜਾ, ਐਵੇਂ ਨਾ ਉਜਾੜੀ ਜਾ, ਮੇਰੇ ਪੁੱਤਰ ਦੀ ਕਮਾਈ ਹੈ।
ਤੁਹਾਡੇ ਪੁੱਤਰ ਨਹੀਂ, ਜੇ ਐਡਾ ਹੀ ਪੁੱਤਰ ਪੁੱਤਰ ਸੀ ਨਾ, ਤੇ ਪੁੱਤਰ ਨੂੰ ਵਿਆਹਿਆ ਕਾਹਤੋਂ? ਆਪਣੇ ਪੱਲੇ 'ਚ ਬੰਨ ਕੇ ਰੱਖਣਾ ਸੀ ਫਿਰ।
ਤੇ ਤੇਰੇ ਹਵਾਲੇ ਥੋੜੀ ਛੱਡ ਦੇਣਾ, ਹਰ ਵੇਲੇ ਤੇਰੇ ਹਵਾਲੇ ਛੱਡੀ ਰੱਖਾਂ?
ਹਰ ਵੇਲੇ ਬੜਾ ਮੇਰੇ ਹਵਾਲੇ ਰਹਿੰਦਾ। ਤੁਸੀਂ ਰਹਿਣ ਦੋ ਦੋਵੇਂ ਜਾਣੀਆਂ ਤੇ ਰਵੇ ਨਾ। ਬਸ ਮਿੰਟ ਮਿੰਟ ਤੇ ਆਹ ਕੋ ਦਿੱਤਾ, ਪੈਸੇ ਕੋ ਦਿੱਤੇ, ਖਾਧਾ ਕਿਉਂ, ਇਹ ਕੋ ਕੀਤਾ। ਥੋੜਾ ਨਾ ਆਪਣੇ ਆਪ ਤੇ ਕੰਟਰੋਲ ਰੱਖੋ ਦੋਵੇਂ ਜਾਣੀਆਂ।
ਨਹੀਂ, ਅਸੀਂ ਕੰਟਰੋਲ ਕਰੀਏ, ਤੂੰ ਨਾ ਸੁਧਾਰੀ ਆਪਣੇ ਆਪ ਨੂੰ ਤੇ ਮੈਂ ਇਹਨਾਂ ਨੂੰ ਵੀ ਖੁਸ਼ ਰੱਖਾਂ ਕਿਤੇ। ਤੂੰ ਇਹ ਵੀ ਤੇ ਕਹਿ ਸਕਦੀ, ਮੰਮੀ ਚਲੋ ਮੇਰੇ ਨਾਲ ਬਾਜ਼ਾਰ, ਮੈਂ ਲੈ ਕੇ ਦੇਣੀ ਸੂਟ, ਇਹ ਕਹਿ ਸਕਦੀ ਸੀ ਨਾ।
ਤੇ ਤੁਸੀਂ ਆਪਣੇ ਆਪ ਨੂੰ ਵੀ ਦੇਖੋ, ਕਿਤਨਾ ਮੇਰੇ ਕੋਲ ਪੈਸੇ ਖੋਏ ਆ।
ਤੇ ਮੈਂ ਲੈ ਚੱਲੀ ਕਿਧਰੇ?
ਹਾਂ, ਤੇ ਖੋਏ ਕਿਉਂ ਫਿਰ?
ਹੱਥ ਹੀ ਫੜੇ ਕਿ ਮੈਂ ਨਾਲ ਜਾਣਾ ਤੇਰੇ।
ਮੈਂ ਨਾ ਤੁਹਾਡਾ ਜ਼ਿਆਦਾ ਦਿਮਾਗ ਨਹੀਂ ਖਰਾਬ ਕਰ ਸਕਦੀ। ਆ ਪੈਸੇ ਹੀ ਆ ਨਾ, ਰੱਖੋ ਆਪਣੇ ਉੱਤੇ। ਤੇ ਇੰਨੇ ਕ ਪੈਸੇ ਤੇ ਤੁਹਾਡਾ ਸੂਟ ਨਹੀਂ ਆਣਾ। ਮੇਰੇ ਕੋਲ ਹੈਗਾ ਕਾਰਡ, ਮੇਰੇ ਬੰਦੇ ਦੀ ਕਮਾਈ ਮੈਂ ਉਜਾੜਾਂ, ਖਰਚਾਂ, ਜੋ ਮਰਜ਼ੀ ਕਰਾਂ, ਠੀਕ ਆ ਨਾ? ਤੇ ਰੱਖੋ ਆਪਣੇ ਕੋਲ। ਹਾਂ।
ਸਿਆਪਾ ਗੱਲ ਤੇ ਆਵੇ, ਅੱਜ ਕੱਲ ਕਾਰਡ ਚੱਲ ਪਿਆ, ਤਾਈਓ ਤੇ ਪਸਰੀਆਂ ਫਿਰਦੀਆਂ ਹਰ ਵੇਲੇ। ਕਾਰਡ ਚੱਲ ਪਿਆ ਨਾ, ਪਸਰੀਆਂ ਹੀ ਆ ਤਦ ਕਰਕੇ ਹੀ ਪੈਸਿਆਂ ਤੇ ਸੁਣਦੀਆਂ ਹੀ ਨਹੀਂ। ਉੱਥੋਂ ਜੋ ਮਰਜ਼ੀ ਹਜ਼ਾਰਾਂ ਕੱਢੀ ਜਾਵਾਂ, ਖਰਚੀ ਜਾਵਾਂ, ਹਜ਼ਾਰਾਂ ਕੱਢੀ ਜਾ। ਉਹ ਵੀ ਬੇਵਕੂਫ ਕਾਰਡ ਫੜਾਉਣ ਵਾਲਾ ਇਹਦੇ ਹੱਥ ਵਿੱਚ। ਪਤਾ ਮੇਰੀ ਜਨਾਨੀ ਖਰਚੀਲੀ ਹੈਗੀ ਹੈ, ਸੁਣਨਾ ਹੀ ਨਹੀਂ ਉਹਨੇ ਕੋਈ ਗੱਲ। ਹਜ਼ਾਰ ਵਾਰੀ ਸਮਝਾਇਆ ਕਿ ਸੁਧਰ ਜਾ, ਸੁਧਰ ਜਾ, ਉਹਨੂੰ ਹਿਸਾਬ ਨਾਲ ਰੱਖ। ਹੱਦ ਹੀ ਹੋ ਗਈ ਹੈ ਮੁੰਡੇ ਵੱਲੋਂ ਤਾਂ। ਸਾਰਾ ਕਲੇਸ਼ ਹੀ ਇਸੇ ਦਾ ਪਾਇਆ ਹੈ ਮੁੰਡੇ ਦਾ। ਇਹ ਸਮਝਦਾ ਹੀ ਨਹੀਂ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ ਕਰਨੀ। ਛੂਟ ਦੇਈ ਜਾਂਦਾ, ਦੇਈ ਜਾਂਦਾ, ਉਹਨੂੰ ਵਿਗੜੀ ਜਾਂਦੀ ਹੈ। ਮੇਰੀ ਗੱਲ ਉਹਨੇ ਕਿਤੇ, ਮੇਰੀ ਗੱਲ ਤੁਹਾਨੂੰ ਚੰਗੀ ਉਹ ਨਹੀਂ ਲੱਗਦੀ, ਜੋ ਮਰਜ਼ੀ ਮੈਂ ਬੋਲੀ ਜਾਵਾਂ। ਗਲਤੀ ਤੇ ਮੇਰੇ ਪੁੱਤਰ ਦੀ ਹੈ। ਚੰਗਾ ਹੁੰਦਾ ਤੇ ਮੈਨੂੰ ਆਵਾਜ਼ ਦਿੰਦਾ, ਮੰਮੀ ਜੀ ਆਓ ਤੇ ਪੈਸੇ ਫੜੋ, ਇਹ ਫੜੋ ਪੈਸੇ ਤੇ ਨਾ ਬਾਜ਼ਾਰ ਜਾਓ, ਇਹਨੂੰ ਵੀ ਕੱਪੜੇ ਲੈ ਕੇ ਦਿਓ ਤੇ ਆਪ ਵੀ ਲਵੋ। ਇਹਨੇ ਤੇ ਆਪ ਸਿਰੇ ਚੜਾ ਛੱਡੀ ਹੈ। ਉਹ ਆਪ ਹੀ ਗਲਤੀਆਂ ਕਰੀ ਜਾਂਦਾ, ਮੈਂ ਕਿੰਨਾ ਕੁ ਇਹਨੂੰ ਕਹੀ ਜਾਵਾਂ ਤੇ ਬਦਨਾਮ ਹੋਈ ਜਾਵਾਂ। ਉਹ ਮੈਨੂੰ ਬਦਨਾਮ ਕਰਦੀ ਰਹਿੰਦੀ ਹੈ ਹਰ ਵੇਲੇ। ਬਦਲ ਜਾਓ, ਬਦਲ ਜਾਓ, ਸਮਾਂ ਬਦਲ ਗਿਆ, ਫਲਾਣਾ ਠੀਕ ਹੈ, ਭਾਸ਼ਣ ਐਡੇ ਐਡੇ ਭਾਸ਼ਣ ਦਿੰਦੀ ਹੈ ਅੱਗੋਂ। ਉਹ ਸੁਣਦੀ ਕਿਸੇ ਦੀ ਗੱਲ? ਹੱਦ ਹੀ ਹੋ ਗਈ ਇਹਦੇ ਵੱਲੋਂ ਤਾਂ। ਕਲਪਨਾ ਪਾਈ ਸਾਰੇ ਘਰ ਦੇ ਵਿੱਚ, ਕਲਪਨਾ ਪਾਈ। ਸਿਮਰਤ, ਤੂੰ ਕਦੋਂ ਆਈ ਹੈ?
ਤੁਹਾਨੂੰ ਟਾਈਮ ਹੀ ਨਹੀਂ ਹੈਗਾ ਮੇਰੇ ਵੱਲ ਦੇਖਣ ਦਾ, ਮੈਂ ਤੇ ਕਦੋਂ ਦੀ ਖਲੋਤੀ ਹਾਂ ਇੱਥੇ।
ਦਿਮਾਗ ਤੇ ਖਰਾਬ ਹੋਇਆ ਇੱਥੇ, ਦੇਖਣਾ ਦਿਖਾਣਾ ਕੀ, ਸੁੱਧ ਬੁੱਧ ਹੀ ਮਾਰੀ ਹੈ ਘਰ 'ਚ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਹੈ?
ਹਾਂ, ਠੀਕ ਠਾਕ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ, ਹਾਂ ਠੀਕ ਹੈ, ਆ ਜਾ, ਆ ਬੈਠ।
ਕਿਰਨ, ਭੂਆ ਜੀ ਆਏ ਆ, ਪਾਣੀ ਲਿਆ।
ਹਾਂਜੀ, ਆਈ।
ਕਿਹੜੀ ਗੱਲੋਂ ਇੰਨਾ ਬੋਲਦੇ ਪਏ ਜੇ ਤੁਸੀਂ?
ਕੁਛ ਨਾ ਪੁੱਛੋ, ਜਦੋਂ ਦੀ ਵਿਆਹੀ ਜੇ ਮੈਂ ਕਹਿੰਦੀ ਕਲਪਨਾ ਦਾ ਘਰ ਜੇ ਪੂਰਾ। ਮੈਂ ਤੇ ਪਰੇਸ਼ਾਨ ਹੋ ਗਈ ਵਿਆਹ ਕਰਕੇ ਮੁੰਡੇ ਦਾ। ਮੁੰਡੇ ਨੂੰ ਪੂਰਾ ਵੱਸ ਕਰ ਲਿਆ ਹੈ। ਜੋ ਚਾਹੁੰਦੀ ਕਰਾਂਦੀ ਹੈ। ਇਹਨਾਂ ਨੇ ਪੈਸੇ ਉਹ ਕੋ ਫੜ ਲੈਂਦੀ, ਕਾਰਡ ਉਹਦਾ ਲੈ ਲੈਂਦੀ ਹੈ। ਮੈਂ ਤੇ ਕਰੇ ਕਿੱਥੇ ਖਰਚਦੀ ਤੇ ਕਿੱਥੇ ਨਹੀਂ। ਸਾਨੂੰ ਤਾਂ ਪੁੱਛਦੀ ਦੱਸਦੀ ਨਹੀਂ, ਨਾ ਝਾਈ ਨੂੰ ਤੇ ਨਾ ਮੈਨੂੰ। ਉਹਨੇ ਪੁੱਛਣਾ ਦੱਸਣਾ ਹੀ ਨਹੀਂ।
ਝਾਈ ਜੀ ਹੈ ਕਿੱਥੇ ਨੇ?
ਝਾਈ ਜੀ ਬਾਜ਼ਾਰ ਗਏ ਆ ਜਰਾ, ਕਹਿੰਦੇ ਮੈਂ ਆਪਣੀ ਭੈਣ ਨੂੰ ਮਿਲ ਲਵਾਂ।
ਪਰ ਭਾਬੀ, ਮੈਂ ਤੇ ਇੱਥੇ ਕਦੋਂ ਦੀ ਖੜੀ ਹਾਂ, ਕਿੰਨੀ ਦੇਰ ਦੀ, ਲੜਦੇ ਤੇ ਤੁਸੀਂ ਪਏ ਹੋ ਉਹਦੇ ਨਾਲ।
ਭੈਣ ਜੀ, ਮੇਰੀ ਗੱਲ ਸੁਣ ਸਿਮਰਨ, ਇਹ ਸਮਝਦੀ ਨਹੀਂ। ਤੇਰਾ ਹੀ ਹੱਕ ਹੈ ਕੱਪੜੇ, ਮੇਰੇ ਪੁੱਤਰ ਕਮਾਈ ਤੇ ਤੇਰਾ ਹੀ ਹੱਕ ਹੈ, ਸਾਡਾ ਕੋਈ ਹੱਕ ਨਹੀਂ। ਅਸੀਂ ਨਹੀਂ ਉਹ ਕੱਪੜਾ ਲੈ ਸਕਦੇ? ਝਾਈ ਨਹੀਂ ਲੈ ਸਕਦੀ ਕੋਈ ਕੱਪੜਾ?
ਭਾਬੀ, ਤੁਸੀਂ ਕਿਵੇਂ ਬੋਲਦੇ ਪਏ ਹੋ ਉਹਦੇ ਨਾਲ? ਉਹ ਇਸ ਘਰ ਦੀ ਨੂੰਹ ਹੈ।
ਉਹ ਫੇਰ ਕੀ ਹੋਇਆ ਨੂੰਹ ਆ ਤੇ ਅਸੀਂ ਵੀ ਤੇ, ਮੈਂ ਵੀ ਤੇ ਨੂੰਹ ਹੀ ਸੀ ਇਸ ਘਰ ਦੀ। ਮੇਰਾ ਕੀ ਹਾਲ ਸੀ ਝਾਈ ਨੇ ਕੀਤਾ ਹੈ? ਪਰ ਫਿਰ ਵੀ ਮੈਂ ਸਮਝਾਉਂਦੀ ਹਾਂ ਕਿ ਤੂੰ ਸਾਨੂੰ ਨਾਲ ਲੈ ਜਾ, ਸਾਨੂੰ ਵੀ ਕੀ ਸੂਟ ਲੈ ਦੇ। ਪਰ ਨਹੀਂ।
ਪਰ ਜੋ ਝਾਈ ਜੀ ਨੇ ਤੁਹਾਡੇ ਨਾਲ ਕੀਤਾ ਹੈ, ਉਹ ਜ਼ਰੂਰੀ ਤੇ ਨਹੀਂ ਹੈਗਾ ਤੁਸੀਂ ਹੁਣ ਉਹ ਇਹ ਸਾਰਾ ਕੁਝ ਕਿਰਨ ਨਾਲ ਕਰੋਗੇ।
ਪਰ ਨਹੀਂ ਵੇਖਣ ਦੇ ਤਾਂ ਇਹ ਤੇ ਸੋਚਣਾ ਚਾਹੀਦਾ ਨਾ ਕਿ ਇਹਨਾਂ ਦਾ ਵੀ ਜੀ ਕਰਦਾ ਨਵਾਂ ਕੱਪੜਾ ਪਾਉਣ ਦੇ, ਝਾਈ ਦਾ ਵੀ ਦਿਲ ਕਰਦਾ ਹੈ।
ਤੇ ਭਾਬੀ, ਇੰਨਾ ਸੋਹਣਾ ਤੁਸੀਂ ਸੂਟ ਪਾਇਆ ਹੋਇਆ ਹੈ।
ਚੱਲ ਫੇਰ ਕੀ ਹੈ, ਜੇ ਪੁਰਾਣੇ ਹੀ ਪਾਏ, ਕਿਹੜੇ ਮੈਂ ਨਵੇਂ ਪਾਏ ਆ ਨਾ, ਕਿਹੜੇ ਨਵੇਂ ਸਵਾਨੇ? ਉਹ ਤੇ ਨਿੱਤ ਨਵੇਂ ਲੈਂਦੀ ਉਹ।
ਇਹ ਤੇ ਪੁਰਾਣੇ ਵੀ ਨਵਿਆਂ ਤੋਂ ਵੱਧ ਨੇ।
ਫਿਰ ਆਪਣੇ ਆਪਣੇ ਰੱਖਣ ਦੀ ਗੱਲ ਹੈ ਨਾ, ਰਹਿਤ ਦੀ ਗੱਲ ਹੈਗੀ ਵੀ ਜਿਸ ਤਰ੍ਹਾਂ ਉਹਨੇ ਪਾੜੇ ਲਾ ਕੇ ਸੁੱਟ ਦੇਣੇ, ਦਿਹਾੜੀ 3 ਦਿਨ ਤੇ ਸੂਟ ਬਦਲਦੀ ਹੈ। ਉਹ ਧੋਤੇ ਜਾਂਦੇ, ਖਰਾਬ ਹੋ ਜਾਂਦੇ, ਫਿਰ ਤੁਰ ਪੈਂਦੀ ਲੈਣ।
ਉਹ ਭਾਬੀ, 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 ਮਾਹੌਲ ਨੂੰ ਸਮਝਿਆ ਕਰੋ। ਮੈਂ ਕਿੰਨੀ ਦੇਰ ਦੀ ਖੜੀ ਸੀ, ਉਹ ਤੇ ਮੈਂ ਤੇ ਉਹਨੂੰ ਨਹੀਂ ਵੇਖਿਆ ਕਿਰਨ ਨੂੰ ਉਹਨੇ ਕੋਈ ਫਾਲਤੂ ਗੱਲ। ਉਹਨੇ ਠੀਕ ਹੈ, ਉਹਦੀ ਗਲਤੀ, ਜੇ ਉਹਦੀ ਗਲਤੀ ਉਹਨੇ ਕੀਤੀ ਹੈ ਤੇ ਉਹਨੂੰ ਪਿਆਰ ਨਾਲ ਬਹਿ ਕੇ ਸਮਝਾਓ। ਇਹ ਸਮਝਾਉਣ ਦਾ ਕਿਹੜਾ ਨਵਾਂ ਤਰੀਕਾ ਹੈ?
ਉਹ ਨਹੀਂ ਸਮਝਦੀ, ਉਹ ਨਹੀਂ ਸਮਝਦੀ। ਕਾਰਡ ਵੀ ਫੜ ਲਿਆ ਉਹ ਕੋ, ਪੈਸੇ ਵੀ ਫੜ ਲਏ ਉਹਦੇ ਕੋਲੋਂ।
ਤੁਹਾਨੂੰ ਲੱਗਦਾ ਕਾਰਡ ਉਹਨੇ ਖੋਇਆ ਹੋਏਗਾ? ਹੋ ਸਕਦਾ ਗੋਲਡੀ ਨੇ ਉਹਨੂੰ ਫੜਾਇਆ ਹੋਵੇ।
ਨਹੀਂ, ਆਇਆ ਤੇ ਗੋਲਡੀ ਨਹੀਂ ਹੈ, ਇਹ ਨਹੀਂ ਮੈਂ ਕਹਿੰਦੀ ਉਹਨੇ ਖੋਇਆ, ਉਹਨੇ ਹੀ ਫੜਾਇਆ, ਪਰ ਆਪਣੇ ਆਪ ਨੂੰ ਸਮਝ ਚਾਹੀਦੀ ਅਸੀਂ ਇਹਨਾਂ ਨੂੰ ਵੀ ਲੈ ਕੇ ਦਈਏ ਨਾਲ। ਅਸੀਂ ਘਰ ਦੇ ਜੀ ਨਹੀਂ ਹੈਗੇ? ਸਾਡਾ ਨਹੀਂ ਜੀ ਕਰਦਾ ਅਸੀਂ ਵੀ ਨਵੇਂ ਕੱਪੜੇ ਪਾਈਏ? ਮੈਂ ਇਹ 'ਚ ਗੱਲ ਕੀ ਹੋਈ, ਮੈਂ ਉਹਨੂੰ ਕਹਿ ਦਿੱਤਾ ਕਿ ਤੂੰ ਮੈਨੂੰ ਬਾਜ਼ਾਰ ਲੈ ਜਾ ਨਾਲ, ਤੇ ਮੈਂ ਵੀ ਆਪਣੀ ਪਸੰਦ ਦਾ ਲੱਲਾ, ਝਾਈ ਦੀ ਪਸੰਦ ਦਾ ਲੱਲਾ।
ਭਾਬੀ, ਜ਼ਰੂਰੀ ਨਹੀਂ ਹੈਗਾ ਕਿ ਉਹ ਜਿੱਥੇ ਵੀ ਜਾਵੇ ਤੁਹਾਨੂੰ ਨਾਲ ਲੈ ਕੇ ਜਾਏ।
ਉਹ ਜਿੱਥੇ ਕਿੱਥੇ ਜਾਵੇ, ਮੈਂ ਤਾਂ ਬਾਜ਼ਾਰ ਹੀ ਜਾਣ ਲਈ ਕਿਹਾ ਕਿ ਸਾਨੂੰ ਵੀ ਕੀ ਸੂਟ ਲੈ ਦੇ, ਮੈਂ ਕੀ ਕਹਿਤਾ?
ਤੇ ਜਦੋਂ ਗੋਲਡੀ ਘਰ ਵਿਹਲਾ ਹੁੰਦਾ, ਤੁਹਾਨੂੰ ਗੱਡੀ 'ਚ ਬਿਠਾ ਕੇ ਸਾਰੇ ਟੱਬਰ ਨੂੰ ਲੈ ਹੀ ਜਾਂਦਾ ਹੈ।
ਉਹ ਸੈਰ ਕਰਨ ਲਈ ਜਾਣਾ, ਮੈਂ ਤਾਂ ਕੱਪੜਿਆਂ ਦੀ ਗੱਲ ਹੋਈ ਹੈ। ਅੱਜ ਤੈਨੂੰ ਬੋਲਣਾ ਪਤਾ ਲੱਗ ਗਿਆ। ਜੇ ਝਾਈ ਮੈਂ ਨਾਲ ਇੰਨਾ ਕੁਝ ਕਰਦੀ ਰਹੀ, ਉਸ ਲਈ ਤੈਨੂੰ ਪਤਾ ਨਹੀਂ ਲੱਗਾ? ਤੂੰ ਤਾਂ ਪੂਰਾ ਝਾਈ ਦਾ ਸਾਥ ਦਿੰਦੀ ਸੀ, ਕੁਆਰੀ ਸੀ ਉਸ ਵੇਲੇ, ਤੂੰ ਤਾਂ ਪੂਰਾ ਸਾਥ ਨਾਲ ਝਾਈ ਨੂੰ ਚੁੱਕਣਾ ਦਿੰਦੀ ਸੀ, ਇਹਨੂੰ ਇਹ ਕਹਿ, ਇਹਨੂੰ ਇਹ ਕਹਿ ਕਿ ਕੀ ਹਾਲ ਮੇਰਾ ਝਾਈ ਨੇ ਕੀਤਾ, ਜੀਣਾ ਮੇਰਾ ਹਰਾਮ ਕੀਤਾ ਸੀ। ਮੇਰਾ ਆਦਮੀ ਤੱਕ ਨਹੀਂ ਮੇਰੇ ਵੱਲ ਤੱਕਦਾ ਨਹੀਂ ਸੀ।
ਭਾਬੀ, ਮੇਰੀ ਗੱਲ ਸੁਣੋ।
ਕਿੰਨੀਆਂ ਮੈਂ ਸਹੀਆਂ ਇਸ ਘਰ ਦੀਆਂ ਤੂੰ ਇਹ।
ਮੇਰੀ ਗੱਲ ਸੁਣੋ ਭਾਬੀ, ਉਸ ਟਾਈਮ ਤੇ, ਜਿਸ ਟਾਈਮ ਤੇ ਤੁਸੀਂ ਮੈਨੂੰ ਗੱਲ ਕਹਿੰਦੇ ਵੀ ਮੈਂ ਕੁਆਰੀ ਸੀ, ਠੀਕ ਹੈ, ਕਿਉਂਕਿ ਭਾਬੀ ਉਸ ਟਾਈਮ ਤੇ ਮਾਹੌਲ ਸੀ, ਮੈਨੂੰ ਦੁਨੀਆਦਾਰੀ ਦੀ ਇੰਨੀ ਸਮਝ ਨਹੀਂ ਸੀ। ਜਿਵੇਂ ਮੈਨੂੰ ਝਾਈ ਕਹਿਣਾ, ਮੈਨੂੰ ਲੱਗਣਾ, ਮੈਂ ਉਵੇਂ ਬੋਲੀ ਜਾਣਾ। ਲੇਕਿਨ ਭਾਬੀ, ਜਦੋਂ ਵਿਆਹ ਹੋਇਆ, ਮੈਂ ਬਗਾਨੇ ਘਰ ਗਈ, ਮੈਨੂੰ ਪਤਾ ਲੱਗਾ ਜ਼ਿੰਦਗੀ ਕੀ ਹੁੰਦੀ ਹੈ, ਦੁਨੀਆਦਾਰੀ ਕਬੀਲਦਾਰੀਆਂ ਕੀ ਹੁੰਦੀਆਂ ਨੇ, ਕਿਵੇਂ ਕਿਸੇ ਨਾਲ ਵਰਤੀਦਾ, ਔਰ ਕੋਈ ਕਹਿੰਦਾ ਕਿੰਨਾ ਦੁੱਖ ਹੁੰਦਾ। ਤੇ ਭਾਬੀ, ਮੈਨੂੰ ਵੀ ਉਦੋਂ ਹੀ ਅਹਿਸਾਸ ਹੋਇਆ ਕਿ ਨਹੀਂ, ਪਰ ਉਸ ਤੋਂ ਬਾਅਦ ਮੈਂ ਤੁਹਾਨੂੰ ਕਦੀ ਸ਼ਿਕਾਇਤ ਦਾ ਮੌਕਾ ਵੀ ਨਹੀਂ ਦਿੱਤਾ ਭਾਬੀ। ਤੁਸੀਂ ਜਿਵੇਂ ਮੈਨੂੰ ਕਿਹਾ, ਮੈਂ ਉਵੇਂ ਕੀਤਾ।
ਤੁਸੀਂ ਜੋ ਜੋ ਕੁਛ ਕੀਤਾ ਮੇਰੇ ਨਾਲ, ਮੇਰਾ ਸੁਭਾਅ ਹੀ ਗਲਤ ਕਰਕੇ ਰੱਖਤਾ, ਜ਼ਹਿਰ ਹੀ ਭਰ ਦਿੱਤੀ ਮੇਰੇ ਚੋਂ। ਮੇਰੇ ਕੋਲ ਹੋਲੀ ਬੋਲਿਆ ਹੀ ਨਹੀਂ ਜਾਂਦਾ, ਕਲਪਨਾ ਹੀ ਮੇਰੇ ਦਿਮਾਗ ਤੇ ਚੜੀ ਰਹਿੰਦੀ ਹਰ ਵੇਲੇ। ਉਤੋਂ ਪਹਿਲਾਂ ਆਦਮੀ ਨੇ ਨਹੀਂ ਪੁੱਛਿਆ, ਹੁਣ ਪੁੱਤਰ ਨਹੀਂ ਪੁੱਛਦਾ ਤੇ ਕਲਪਨਾ ਆਉਂਦੀ ਨਹੀਂ, ਮੈਂ ਇਕੱਲੀ ਕਿੱਥੇ ਜਾਵਾਂ?
ਭਾਬੀ, ਮੇਰੀ ਗੱਲ ਸੁਣੋ, ਤੁਹਾਨੂੰ ਸਾਰੇ ਪੁੱਛਦੇ ਨੇ, ਅਸੀਂ ਤੁਹਾਡੀ ਬੜੀ ਇੱਜ਼ਤ ਕਰਦੇ ਭਾਬੀ, ਤੁਸੀਂ ਹੋ ਜਿਹਨੇ ਸਾਡੇ ਨਾਲ ਕੱਟ ਲਈ। ਪਰ ਹੁਣ ਦੇਖੋ, ਜੇ ਤੁਸੀਂ, ਤੁਹਾਡੀ ਚੰਗਿਆਈ ਹੈ, ਤੁਸੀਂ ਬੜੀ ਚੰਗਿਆਈ ਵਿਖਾਈ ਹੈ ਝਾਈ ਨਾਲ। ਅੱਜ ਵੀ ਤੁਸੀਂ ਇੰਨਾ ਕਰਨ ਦੇ ਬਾਵਜੂਦ ਝਾਈ ਦੀ ਇੰਨੀ ਸੇਵਾ ਕਰਦੇ ਪਏ ਜੇ, ਇਹ ਤੁਹਾਡਾ ਪਿਆਰ ਹੈ, ਤੁਹਾਡੀ ਅੱਛਾਈ ਹੈ। ਪਰ ਝਾਈ ਭਾਬੀ, ਇਹਦਾ ਮਤਲਬ ਇਹ ਨਹੀਂ ਹੈਗਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇਹਦਾ ਮਤਲਬ ਇਹ ਤੇ ਨਹੀਂ ਹੈਗਾ ਨਾ ਵੀ ਅਸੀਂ ਉਹੀ ਸਾਰੀਆਂ ਗੱਲਾਂ ਕਿਰਨ ਨਾਲ ਦੁਹਰਾਈਏ। ਇਹ ਤੇ ਪੀੜ੍ਹੀਆਂ ਦਰ ਪੀੜ੍ਹੀਆਂ ਚਲਦੀਆਂ ਜਾਣਗੀਆਂ ਫਿਰ।
ਨਹੀਂ ਦੁਰਾਣਾ, ਜੇ ਮੈਂ ਚੰਗੀ ਹੁੰਨੀ ਤਾਂ ਝਾਈ ਮੇਰੀ ਜਾਨ ਖਾ ਜਾਂਦੀ ਹੈ, ਤੂੰ ਛੂਟ ਦੇਣੀ ਹੈ, ਤੂੰ ਛੂਟ ਦੇਣੀ ਹੈ।
ਕੋਈ ਝਾਈ ਨਾਲ ਵੀ ਗੱਲ ਕਰ ਲਾਂਗੇ, ਝਾਈ ਨਾਲ ਵੀ।
ਆ ਝਾਈ ਮੇਰੀ ਜਾਨ ਖਾ ਜਾਂਦੀ, ਮੈਂ ਤਾਂ ਸਮਝ ਨਹੀਂ ਆਉਂਦੀ ਮੈਂ ਕਿਹੜੇ ਪਾਸੇ ਜਾਵਾਂ।
ਤੁਹਾਨੂੰ ਝਾਈ ਜੀ ਕਹਿੰਦੇ ਨੇ ਨਾ, ਤੁਸੀਂ ਝਾਈ ਜੀ ਨੂੰ ਸਮਝਾਇਆ ਕਰੋ, ਝਾਈ ਜੀ ਨਹੀਂ।
ਬਥੇਰਾ ਸਮਝਾਣੀ, ਝਾਈ ਨਹੀਂ ਸਮਝਦੀ। ਜੇ ਮੈਂ ਕਹਿੰਦੀ ਮੇਰੀ ਇੱਕੋ ਇੱਕ ਨੂੰਹ ਝਾਈ ਬਣਨ, ਤੇ ਕਹਿੰਦੇ ਅੱਜ ਤੈਨੂੰ ਇੱਕੋ ਨੂੰਹ ਤੇ ਨਜ਼ਰ ਆ ਗਈ ਹੈ। ਵੇਖ ਲੈ ਸਿਮਰਨ, ਕਿੰਨੀ ਦੇਰ ਹੋ ਗਈ ਪਾਣੀ ਲੈ ਕੇ ਆਈ ਹੈ।
ਭਾਬੀ, ਕੋਈ ਗੱਲ ਨਹੀਂ, ਮੈਨੂੰ ਸਬਜ਼ੀ ਦੇ ਤੜਕੇ ਦੀ ਆਵਾਜ਼ ਆਂਦੀ ਪਈ ਏ, ਲੱਗਦਾ ਨਾਲ ਕੰਮ ਕਰਨ ਲੱਗ ਪਏਗੀ। ਕੋਈ ਗੱਲ ਨਹੀਂ, ਮੈਨੂੰ ਜਦੋਂ ਪਿਆਸ ਲੱਗੇਗੀ ਮੈਂ ਆਪੇ ਪਾਣੀ ਮੰਗ ਲਾਂਗੀ। ਤੁਸੀਂ ਆਵਾਜ਼ ਮਾਰੋ ਖਾਂ, ਵੇਖਾਂ ਹੁਣੇ ਫਟਾਫਟ ਆਏ।
ਕਿਰਨ, ਪਾਣੀ ਲੈ ਕੇ ਆ, ਭੂਆ ਜੀ ਆਏ ਆ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਕਿਰਨ ਬੇਟੇ, ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ? ਮੈਂ ਨਾ ਐਕਚੁਅਲੀ ਪਤਾ ਕੀ ਕਰਨ ਦੀ, ਮੈਨੂੰ ਪਤਾ ਲੱਗ ਗਿਆ ਤੁਸੀਂ ਆਏ। ਮੈਨੂੰ ਪਤਾ ਤੁਸੀਂ ਨਾ ਚੌਲ ਖਾਂਦੇ ਜੇ ਵਧੀਆ, ਤੇ ਮੈਂ ਉਹਨੂੰ ਤੜਕਾ ਹੀ ਲਾਉਣ ਦੀ ਸੀ। ਤੇ ਮੈਨੂੰ ਪਤਾ ਤੁਸੀਂ ਨਾ ਆਹ ਵਾਲੀ ਕੋਲਡ ਡਰਿੰਕ ਪੀਂਦੇ ਜੇ, ਤੁਹਾਨੂੰ ਡਾਈਜੈਸ਼ਨ ਦੀ ਹੈਗੀ ਨਾ ਪ੍ਰੋਬਲਮ।
ਫੇਰ ਕਿੰਨੀ ਸਿਆਣੀ ਹੈ ਵੇਖੋ ਨੂੰਹ ਸਾਡੀ।
ਸਿਆਣੀ ਤੇ ਬਹੁਤ ਹੈਗੀ ਹੈ, ਸਿਆਣੀ ਤੇ ਬਹੁਤ, ਸਿਆਣੀ ਤੇ ਬਹੁਤ ਹੈਗੀ ਹੈ।
ਹੋਰ ਕੀ, ਐਵੇਂ ਹੀ।
ਮੈਂ ਨਹੀਂ ਸੀ ਸਿਆਣੀ, ਮੈਂ ਨਹੀਂ ਸੀ ਸਿਆਣੀ।
ਭਾਬੀ ਹੁਣ,
ਜੋ ਝਾਈ ਨੇ ਮੇਰਾ ਹਾਲ ਕੀਤਾ, ਕੰਨਾਂ ਨੂੰ ਹੱਥ ਮੇਰੇ ਲਵਾ ਤੇ ਖਰੇ ਮੈਂ ਕਿਸ ਤਰ੍ਹਾਂ ਝਾਈ ਨਾਲ ਕੱਟੀ ਇੰਨੇ ਸਾਲ।
ਭਾਬੀ ਹੁਣ ਪਿਛਲੀਆਂ ਗੱਲਾਂ ਸੋਚ ਸੋਚ ਕੇ ਅਸੀਂ ਇਹਨਾਂ ਦਾ ਅੱਜ ਨਾ ਖਰਾਬ ਕਰੀਏ। ਜੋ ਹੋ ਗਿਆ ਸੋ ਹੋ ਗਿਆ। ਉਹਦੇ ਵਾਸਤੇ ਵੇਖੋ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਭਾਬੀ, ਮੈਨੂੰ ਨਹੀਂ ਸੋਝੀ ਸੀ, ਮੈਨੂੰ ਨਹੀਂ ਸੀ ਅਕਲ ਹੈਗੀ, ਬਚਪਨਾ ਸੀ। ਇੱਕ 14-15 ਸਾਲਾਂ ਦਾ ਬੱਚੀ ਕੁੜੀ ਕੀ ਚੀਜ਼ ਹੁੰਦੀ ਹੈ? 17 ਸਾਲਾਂ ਦੀ ਸਾਥ ਵਿਆਹ ਹੋ ਗਿਆ, ਤੁਹਾਨੂੰ ਪਤਾ ਹੀ ਹੈ, ਪਾਪਾ ਸਿਰ ਤੇ ਨਹੀਂ ਸਨ, ਫਿਰ ਵੀਰਾ ਐਵੇਂ ਹੋ ਗਿਆ। ਦੱਸੋ।
ਤੈਨੂੰ ਪਤਾ ਹੀ ਹੈ ਜੋ ਕੁਛ ਝਾਈ ਕਰਦੀ ਰਹੀ ਹੈ ਮੇਰੇ ਨਾਲ।
ਪਰ ਨਾ ਤੁਸੀਂ
ਧੰਨ ਧੰਨ ਕਰਵਾਤੀ ਝਾਈ ਨੇ ਤੇ ਮੇਰੀ। ਸਾਰਿਆਂ ਨੂੰ, ਆਂਢ ਗੁਆਂਢ, ਰਿਸ਼ਤੇਦਾਰਾਂ ਸਭ ਨੂੰ ਪਤਾ ਸੀ ਕਿ ਝਾਈ ਕੀ ਇਹਦਾ ਹਾਲ ਕਰਨ ਲਈ ਤੇ ਕਿਸ ਤਰ੍ਹਾਂ ਕੁੜੀ ਟਿਕੀ ਹੋਈ ਹੈ ਇਸ ਘਰ ਦੇ ਵਿੱਚ।
ਤੇ ਫਿਰ ਉਹਨੂੰ ਵੀ ਹੁਣ ਟਿਕਣ ਦਈਏ ਨਾ।
ਨਾ ਟਿਕਣ ਦਿਆ ਕਿ ਟਿਕਣ, ਮੈਂ ਤੇ ਸਮਝਾਇਆ ਕਿ ਬੇਟਾ ਸਾਨੂੰ ਬਾਜ਼ਾਰ ਨਾ ਲੈ ਜਾ, ਸਾਨੂੰ ਵੀ ਕੀ ਸੂਟ ਲੈ ਦੇ, ਮੈਂ ਕਿਹੜੀ ਵੱਧ ਗੱਲ ਉਹਨੂੰ ਕਹਿਤੀ।
ਤੁਹਾਡੀ ਸੂਈ ਨਾ ਆ ਕੇ ਸੂਟਾਂ ਤੇ ਹੀ ਅੜ ਗਈ। ਕਿਰਨ, ਇਹਨਾਂ ਕੋਲ ਸੂਟ ਕੋਈ ਨਹੀਂ ਹੈਗੇ।
ਭੂਆ ਜੀ, ਤੁਹਾਨੂੰ ਪਤਾ ਨਹੀਂ ਆ, ਤੁਸੀਂ ਜਾ ਕੇ ਇਹਨਾਂ ਦੀ ਅਲਮਾਰੀ ਵੇਖੋ, ਸਾਰੀ ਸੂਟਾਂ ਦੇ ਨਾਲ ਭਰੀ ਆ। ਬਸ ਇਹ ਜਿੱਦ ਹੈਗੀ ਆ ਮੇਰੇ ਨਾਲ ਕਿ ਤੂੰ ਜਿੱਥੇ ਜਾਣਾ ਮੈਨੂੰ ਨਾਲ ਲੈ ਕੇ ਜਾਣਾ ਵਾ। ਤੂੰ ਗੋਲਡੀ ਕੋਲੋਂ ਪੈਸੇ ਕਿਉਂ ਲਏ, ਮੇਰੇ ਕੋਲ ਕਿਉਂ ਨਹੀਂ ਪੁੱਛਿਆ? ਹੁਣ ਇੰਨੀ ਇੰਨੀ ਗੱਲ ਥੋੜੀ ਬਹੁਤੀ ਤੇ ਆਪਣੇ ਆਪ ਨੂੰ ਚਾਹੀਦਾ। ਭੂਆ ਜੀ, ਮੈਨੂੰ ਵੀ ਥੋੜੀ ਜਿਹੀ ਇੰਡੀਪੈਂਡੈਂਸ ਚਾਹੀਦੀ ਆ। ਇਹ ਕਹਿੰਦੇ ਆ ਤੂੰ ਕੱਲੀ ਕਿਤੇ ਜਾ ਹੀ ਨਾ। ਦੱਸੋ, ਮੈਂ ਕੋਈ ਛੋਟੀ ਬੱਚੀ ਥੋੜਾ ਵਾਂ ਜਿਹੜੀ ਕਿ ਮੈਂ ਰਾਹ 'ਚ ਗਵਾ ਜਾਵਾਂਗੀ।
ਸਿਮਰਤ ਜਾਂਦੀ ਹੈ, ਸਾਰੇ ਪਾਸੇ ਜਾਂਦੀ ਹੈ ਇਕੱਲੇ ਇਕੱਲੇ ਦੀ ਰੋਕਿਆ ਹੀ ਨਹੀਂ ਕਦੀ, ਰੋਕਿਆ ਨਹੀਂ।
ਇੰਨੀ ਇੰਨੀ ਗੱਲ ਤੇ।
ਪੁੱਛਦੀ ਮੈਨੂੰ ਜਾਣ ਲਈ, ਕਦੀ ਰੋਕਿਆ ਹੀ ਨਹੀਂ। ਮੈਂ ਕਹਿੰਦੀ ਮੇਰੇ ਨਾਲ ਜੋ ਕੁਝ ਹੋਇਆ ਮੈਂ ਨਾ ਕਰਾਂ ਇਹਦੇ ਨਾਲ।
ਹਾਏ ਭਾਬੀ, ਮੈਨੂੰ 15 ਮਿੰਟ ਹੋ ਗਏ ਨੇ ਇੱਥੇ ਖੜੀ ਨੂੰ ਔਰ ਮੈਂ ਤੁਹਾਡੀ ਸਾਰੀ ਰਾਮ ਕਹਾਣੀ ਸੁਣਦੀ ਪਈ ਹਾਂ। ਮੈਨੂੰ ਤੇ ਨਹੀਂ ਲੱਗਦਾ ਤੁਸੀਂ ਨਹੀਂ ਬੋਲਦੇ ਹੋਵੋਗੇ। ਤੁਸੀਂ ਤੇ ਝਾਈ ਜੀ ਤੋਂ ਵੀ ਦੋ ਰਤੀਆਂ ਵੱਧ ਗਏ ਹੋ, ਤੁਸੀਂ ਤਾਂ ਉਹਨਾਂ ਤੋਂ ਵੀ ਵਧੇ ਪਏ ਹੋ।
ਝਾਈ ਨੇ ਮੇਰਾ ਸੁਭਾਅ ਇਹੋ ਜਿਹਾ ਬਣਾ ਦਿੱਤਾ। ਮੈਂ ਨਹੀਂ ਸੀ ਚਾਹੁੰਦੀ ਕਿ ਮੈਂ ਇਹੋ ਜਿਹੀ ਬਣਾ, ਇਹੋ ਜਿਹੀ ਸੱਸ ਬਣਾ, ਇਹੋ ਜਿਹੀ ਮਾਂ ਬਣਾ।
ਮੇਰੀ ਗੱਲ ਸੁਣ, ਹੁਣ ਚੁੱਪ ਕਰੋ, ਮੇਰੀ ਗੱਲ ਸੁਣੋ। ਇਹ ਨਾ ਹੋਵੇ ਤੁਹਾਡੇ ਇਸੇ ਸੁਭਾਅ ਦੇ ਕਾਰਨ ਨਾ ਮੁੰਡਾ ਆਪਣੀ ਜਨਾਨੀ ਨੂੰ ਗੋਲਡੀ ਫੜੇ ਤੇ ਚਲਾ ਜੇ ਬਾਹਰ। ਇਹ ਸੋਚ ਲਓ, ਉਸ ਮੁੰਡੇ 'ਚ ਦੇਖੋ ਨਾ ਖਾਣ ਦਾ ਐਬ, ਨਾ ਕੋਈ ਪੀਣ ਦਾ ਐਬ, ਕਿਸੇ ਚੀਜ਼ ਦਾ ਮੁੰਡੇ 'ਚ ਐਬ ਨਹੀਂ। ਜੋ ਕਮਾਉਂਦਾ ਇਸ ਘਰ 'ਚ ਲੈ ਕੇ ਆਉਂਦਾ ਔਰ ਸਾਰਾ ਟੱਬਰ ਉਹਦੇ ਘਰ ਤੇ ਉਹਦੇ ਸਿਰ ਤੇ ਖਲੋਤਾ ਹੋਇਆ ਜੇ। ਇੰਨਾ ਆਗਿਆਕਾਰੀ ਮੁੰਡਾ, ਤੁਹਾਨੂੰ ਇੱਕ ਵਾਰੀ ਤੁਸੀਂ ਔਖਾ ਸਾਹ ਵੀ ਲਵੋ ਨਾ ਤੇ ਡਾਕਟਰਾਂ ਕੋਲ ਭੱਜ ਤੁਰਦਾ ਮੁੰਡਾ। ਇਹ ਵੇਖ ਲਓ ਕਿਤੇ ਤੁਹਾਡੇ ਤੇ ਔਖਾ ਕੰਮ ਨਾ ਬਣ ਜੇ ਤੇ ਉਹਨੇ ਆਪਣੀ ਜਨਾਨੀ ਚੁੱਕ ਲੈਣੀ ਜੇ ਤੇ ਜਾ ਕੇ ਅੱਡ ਰਹਿਣਾ ਸ਼ੁਰੂ ਕਰ ਦੇਣਾ ਜੇ।
ਨਹੀਂ, ਉਹ ਤੇ ਕਰਦਾ ਸੀ।
ਕੀ ਕਰੋਗੇ ਸਾਰੇ ਜਣੇ, ਕੀ ਕਰਾਂਗੇ ਮੁੰਡੇ ਤੋਂ ਬਿਨਾ? ਪਰਤ ਕੇ ਉਹਨੇ ਝਾਕਣਾ ਨਹੀਂ ਜੇ। ਅੱਜ ਕੱਲ ਤੁਹਾਨੂੰ ਭਾਬੀ ਮਾਹੌਲ ਦਾ ਨਹੀਂ ਪਤਾ, ਬਾਹਰ ਬੜਾ ਮਾੜਾ ਹਾਲ ਜੇ ਬੱਚਿਆਂ ਦਾ। ਤੁਹਾਨੂੰ ਤੇ ਨੂੰਹ ਬੜੀ ਚੰਗੀ ਮਿਲੀ ਜਿਹੜੀ ਘਰ 'ਚ ਤੇ ਬੈਠੀ ਜੇ, ਇੰਨੀ ਬੇਇੱਜ਼ਤੀ ਕਰਵਾ ਕੇ ਵੀ ਇੱਥੇ ਟਿਕੀ ਹੋਈ ਜੇ। ਮੈਂ ਕਹਿੰਦੀ ਇਸ ਤੋਂ ਚੰਗੀ ਕੁੜੀ ਨਹੀਂ ਕੋਈ ਹੋ ਸਕਦੀ। ਤੁਸੀਂ ਅੱਜ ਗੱਲਾਂ ਸੁਣਾਉਂਦੇ ਪਏ ਹੋ, ਮੇਰੇ ਨਾਲ ਆਹ ਹੋਇਆ, ਮੇਰੇ ਨਾਲ ਉਹ ਹੋਇਆ। ਉਹ ਤੇ ਇਹ ਵੀ ਨਹੀਂ ਕਹਿੰਦੀ ਵੀ ਮੇਰੇ ਨਾਲ ਆਹ ਹੋਇਆ ਤੇ ਮੇਰੇ ਨਾਲ ਉਹ ਹੋਇਆ। ਭੂਆ ਜੀ ਮੈਨੂੰ ਇੰਜ ਕਹਿੰਦੇ। ਉਹਨੇ ਮੈਨੂੰ ਜਦੋਂ ਮੈਂ ਫੋਨ ਕਰਦੀ ਆ ਨਾ ਇਹਨੂੰ ਹਾਲ ਚਾਲ ਪੁੱਛਣ ਵਾਸਤੇ, ਮੈਂ ਇਹਨੂੰ ਫੋਨ ਕਰਦੀ ਰਹੀ, ਇਹਨੇ ਕਦੀ ਨਹੀਂ ਤੁਹਾਡੀ ਗੱਲ ਕੀਤੀ। ਭਾਬੀ, ਫਿਰ ਤੁਸੀਂ ਦੇ ਹਿਸਾਬ ਦੇ ਨਾਲ ਜੋ ਤੁਹਾਡੇ ਨਾਲ ਹੋਇਆ, ਫਿਰ ਤੁਸੀਂ ਵੀ ਇਹਦੇ ਨਾਲ, ਕਿਰਨ ਨਾਲ ਵੈਰ ਹੀ ਕਮਾਉਂਦੇ ਪਏ ਜੇ। ਉਹੀ ਵੈਰ ਜਿਹੜਾ ਝਾਈ ਨੇ ਤੁਹਾਡੇ ਨਾਲ ਲਿਆ, ਤੁਸੀਂ ਹੁਣ ਇਹਦੇ ਨਾਲ ਕਰਦੇ ਪਏ ਜੇ।
ਨਹੀਂ, ਤੂੰ ਉਹਨਾਂ ਨੂੰ ਨਵੀਆਂ ਸਕੀਮਾਂ ਦੇ ਕੇ ਚੱਲੀ ਐ ਅੱਡ ਹੁੰਦੀ ਐ, ਉਹਨਾਂ ਤੁਰ ਪੈਣਾ ਐਸੇ ਪਾਸੇ ਹੀ। ਹੁਣ ਨੂੰ ਘਰ ਨੂੰ ਜੋੜਨ ਆਈ ਕਿ ਤੋੜਨ ਆਈ ਐ ਤੂੰ ਇੱਥੇ?
ਭਾਬੀ, ਇਹ ਘਰ ਮੇਰਾ ਏ, ਮੇਰਾ ਵੀ ਹੈਗਾ ਔਰ ਕੋਈ ਵੀ ਧੀ ਨਹੀਂ ਚਾਹੁੰਦੀ ਕਿ ਉਹਦੇ ਪੇਕਿਆਂ ਦਾ ਘਰ ਟੁੱਟੇ।
ਜੇ ਮੈਂ ਤੁਹਾਡੇ ਐਵੇਂ ਦਾ ਕੰਮ ਮੈਂ ਕਰਦੀ ਨਾ, ਜਿਵੇਂ ਤੁਹਾਡੇ ਸੁਭਾਅ ਨੇ, ਐਵੇਂ ਤੇ ਮੈਂ ਅਗਲੇ ਘਰ ਵੀ ਜਾ ਕੇ ਇਹ ਸੁਭਾਅ ਰੱਖਦੀ ਨਾ ਭਾਬੀ, ਉਹਨਾਂ ਨੇ ਮੈਨੂੰ 4 ਦਿਨ ਵੀ ਨਹੀਂ ਸੀ ਝੇਲਣਾ। ਮੇਰਾ ਬੋਰੀਆ ਬਿਸਤਰਾ ਚੱਕ ਕੇ ਨਾ ਮੈਨੂੰ ਇੱਥੇ ਚੁੱਕ ਕੇ ਸੁੱਟਿਆ ਹੋਣਾ ਸੀਗਾ, ਆ ਲੈ ਰਹਿ ਇੱਥੇ। ਤੇ ਨਾਲ ਤੁਹਾਡੇ ਸੁਭਾਅ ਤੋਂ ਨਾ ਦੁਖੀ ਆ ਕੇ ਮੈਂ ਤੇ ਆ ਵੇਖਦੀ ਪਈ ਨਾ ਤੁਹਾਡਾ ਮਾਹੌਲ, ਕਿਤੇ ਮੁੰਡਾ ਇਹ ਨਾ ਹੋਵੇ, ਰੱਬ ਨਾ ਕਰੇ, ਜੇ ਉਹਨੇ ਕੁਛ ਉੱਕੀ ਨਿੱਕੀ ਕਰ ਲਈ ਨਾ ਆਪਣੇ ਆਪ ਤੇ, ਤੇ ਕਿਰਨ ਹੱਥ ਮਲਦੇ ਰਹਿ ਜਾਓਗੇ ਸਾਰੇ ਜਣੇ।
ਨਹੀਂ ਨਹੀਂ ਭੂਆ ਜੀ, ਏਦਾਂ ਨਾ ਕਹੋ ਤੁਸੀਂ। ਨਾਲੇ ਘਰ ਤੋੜਨ ਵਾਲੀ ਗੱਲ ਕਿੱਥੋਂ ਆ ਗਈ? 2 ਸਾਲ 'ਚ ਤੇ ਮੈਂ ਕਦੀ ਵੱਖਰੀ ਹੋਈ ਨਹੀਂ, ਤੇ ਹੁਣ ਮੈਂ ਕਿਉਂ ਵੱਖਰੀ ਹੋਣਾ?
ਆਸਾਰ ਤੇ ਆਹੀ ਬਣੇ ਪਏ ਨੇ ਘਰ ਦੇ, ਨਾ ਉਹ ਬਰਦਾਸ਼ਤ ਕਰਦੇ ਪਏ ਨੇ, ਨਾ ਤੂੰ ਬਰਦਾਸ਼ਤ ਕਰਨੀ। ਮੇਰੀ ਗੱਲ ਸੁਣ ਕਿਰਨ, ਜੇ ਅਗਰ ਉਹ ਪੈਸੇ ਦੀ ਹਿਸਾਬ ਕਿਤਾਬ ਰੱਖਦੇ ਨੇ, ਕੁਛ ਕਰੇ, ਉਹਨਾਂ ਨੇ ਸਾਰੀ ਉਮਰ ਇਸ ਘਰ 'ਚ ਕੱਟੀ ਹੈ। ਉਹਨਾਂ ਨੇ ਬੜੇ ਬੜੇ ਚੰਗੇ ਮਾੜੇ ਹਰ ਦਿਨ ਹਰ ਸਮਾਂ ਵੇਖਿਆ। ਉਹ ਕਹਿੰਦੇ, ਉਹ ਇਸ ਕਰਕੇ ਪੈਸਾ ਕਹਿੰਦੇ ਜੋੜ ਕੇ ਰੱਖੋ ਕਿ ਰੱਬ ਨਾ ਕਰੇ ਕੱਲ ਨੂੰ ਕੋਈ ਮਾੜਾ ਸਮਾਂ ਤੁਹਾਡੇ ਤੇ ਪੈਂਦਾ ਹੈ ਨਾ, ਤੁਸੀਂ ਔਖੇ ਨਾ ਹੋਵੋ। ਤੁਹਾਡੇ ਕੋਲ ਇੰਨੀ ਕੁ ਸੇਵਿੰਗ ਹੋਵੇ ਕਿ ਤੁਸੀਂ ਉਸੇ ਟਾਈਮ ਕੱਢ ਕੇ ਲਾ ਲਓ। ਭਾਬੀ, ਨਾ ਮੈਂ ਘਰ ਤੁਹਾਡਾ ਤੋੜਨ ਆਈ ਨਾ ਕੁਛ, ਮੈਂ ਤੇ ਇੱਕ ਤੁਹਾਨੂੰ ਸਮਝਾ ਸਕਦੀ ਆ ਦੋਨਾਂ ਜਣੀਆਂ ਨੂੰ। ਜੇ ਤੁਸੀਂ ਸਮਝ ਜਾਓਗੀਆਂ ਤੇ ਠੀਕ ਹੈ, ਨਹੀਂ ਤੇ ਮੈਂ ਕੀ ਕਰ ਸਕਦੀ ਹਾਂ? ਮੈਂ ਕੀ ਕਰ ਸਕਦੀ ਹਾਂ? ਮੈਂ ਤਾਂ ਤੁਹਾਨੂੰ ਵੇਖ ਕੇ ਉੱਥੇ ਤੁਸੀਂ ਖੁਸ਼ ਰਹੋ, ਮੈਂ ਤੇ ਇੰਨੇ 'ਚ ਹੀ ਬੜੀ ਖੁਸ਼ ਹਾਂ। ਮੈਂ ਕੋਈ ਤੁਹਾਨੂੰ ਦੁਖੀ ਵੇਖ ਕੇ ਖੁਸ਼ ਥੋੜਾ ਹੁੰਨੀ ਹਾਂ। ਮੈਂ ਤੇ ਆਈ ਚਲ ਦੋ ਘੜੀਆਂ ਬਹਿ ਆਵਾਂ ਤੁਹਾਡੇ ਕੋਲ, ਇੱਥੇ ਤੇ ਹੋਰ ਹੀ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਨੇ। ਕਿਰਨ, ਚੇਂਜ ਕਰ ਪੁੱਤ ਆਪਣੇ ਆਪ ਨੂੰ, ਤੂੰ ਵੀ ਥੋੜਾ ਜਿਹਾ, ਥੋੜਾ ਚੇਂਜ ਕਰ। ਜੇ ਕੋਈ ਗੱਲ ਨਹੀਂ, ਤੂੰ ਪਿਆਰ ਨਾਲ, ਜੇ ਤੈਨੂੰ ਕੋਈ ਫੋਨ ਆਇਆ, ਕੁਛ ਵੀ ਆਇਆ, ਜੇ ਤੂੰ ਉਹਨਾਂ ਨੂੰ ਦੱਸ ਦੇਵੇਂ ਤਾਂ ਕੋਈ ਇਤਰਾਜ਼ ਵਾਲੀ ਗੱਲ ਨਹੀਂ ਹੈਗੀ। ਮੰਮੀ ਜੀ, ਮੈਂ ਫਲਾਣੀ ਥਾਂ ਤੇ ਜਾਣਾ, ਇੰਜ ਜਾਣਾ, ਮੈਂ ਜਾਵਾਂ? ਉਹ ਤੈਨੂੰ ਕਿਉਂ ਰੋਕਣਗੇ?
ਪਰ ਭੂਆ ਜੀ, ਇਹ ਤੇ ਉਲਟਾ ਹੀ ਪੈ ਜਾਂਦੇ ਆ। ਇਹਨਾਂ ਦਾ ਭਾਂਡਾ ਹੀ ਪੁੱਠਾ ਹੋ ਜਾਂਦਾ ਜੋ ਦਾਦੀ ਜੀ ਨਾਲ ਹੁੰਦੇ ਇਹਨਾਂ ਦੇ।
ਭਾਂਡਾ ਪੁੱਠੇ ਦੀ ਕੋਈ ਗੱਲ ਨਹੀਂ ਹੁੰਦੀ ਪੁੱਤਰ, ਕੋਈ ਗੱਲ ਨਹੀਂ, ਥੋੜਾ ਜਿਹਾ ਤੂੰ ਵੀ। ਤੇ ਭਾਬੀ, ਤੁਸੀਂ ਵੀ ਆਪਣਾ ਸੁਭਾਅ ਹੁਣ ਚੇਂਜ ਕਰ, ਜਿਵੇਂ ਦੇ ਪਹਿਲੇ ਸੋ ਨਾ, ਝਾਈ ਨਾ ਬਣੋ ਦੂਜੀ, ਨਾ ਬਣੋ। ਕੱਲ ਨੂੰ ਤੁਹਾਡੀ ਉਮਰ ਹੋਰ ਵੱਧਦੀ ਪਈ ਜੇ ਤੇ ਉਹਨਾਂ ਗੋਲਡੀ ਵਾਸਤੇ ਬੜਾ ਔਖਾ ਹੋ ਜਾਣਾ ਭਾਬੀ ਕੰਮ, ਬੜਾ ਸਾਹਮਣਾ ਔਖਾ ਹੋ ਜਾਣਾ। ਇਸ ਕਰਕੇ ਸਮਝਾਉਣਾ ਮੇਰਾ ਫਰਜ਼ ਹੈ ਤੁਹਾਨੂੰ, ਤੁਸੀਂ ਸਮਝ ਜਾਓਗੇ ਤਾਂ ਠੀਕ ਹੈ, ਨਹੀਂ ਤੇ ਫਿਰ ਤੁਸੀਂ ਆਪਣਾ ਪੜਿਆ ਵਰਤੋ। ਤੁਸੀਂ ਕੀ ਚਾਹੁੰਦੇ ਹੋ ਭਾਬੀ? ਤੁਸੀਂ ਕਹਿੰਦੇ ਹੋ ਝਾਈ ਮੇਰੇ ਤੱਕ ਹੁਣ ਤੱਕ ਅਤਿਆਚਾਰ ਕਰਦੀ ਰਹੀ, ਕੱਲ ਨੂੰ ਇਹ ਵੀ ਆਪਣੇ ਬੱਚਿਆਂ ਨੂੰ, ਤੁਸੀਂ ਹੁਣ ਇਹਦੇ ਤੇ ਕਰਦੇ ਪਏ ਹੋ, ਇਹ ਕੱਲ ਨੂੰ ਆਪਣੇ ਬੱਚਿਆਂ ਨੂੰ ਕਹੇਗੀ ਮੇਰੀ ਸੱਸ ਵੀ ਮੇਰੇ ਤੇ ਐਵੇਂ ਅਤਿਆਚਾਰ ਕਰਦੀ ਰਹੀ।
ਤੇ ਉਹਨੇ ਤੇ ਕਹਿਣਾ ਹੀ ਹੈ, ਮੇਰੀ ਸੱਸ ਕਰਦੀ ਨਹੀਂ। ਤੇ ਫਿਰ ਚਲੋ ਪੀੜ੍ਹੀ ਦਰ ਪੀੜ੍ਹੀ ਚੱਲੀ ਜਾਣ ਤੋਂ ਫਿਰ ਇਹ ਬੰਦ ਨਹੀਂ ਕਰਨਾ ਅਸੀਂ ਕੰਮ। ਚਲ ਚੱਲ ਜਾ ਕਿਰਨ, ਤੈਨੂੰ ਵੀ ਸਮਝਾ ਲਿਆ ਤੇ ਉਹਨਾਂ ਨੂੰ ਵੀ ਸਮਝਾ ਲਿਆ। ਤੇ ਤੂੰ ਚੌਲ ਬਣਾਏ ਨਹੀਂ?
ਹਾਂਜੀ।
ਤੇ ਜਾ ਲਿਆ, ਕੰਮ ਖਤਮ ਕਰ, ਮੈਂ ਜਾਵਾਂ ਫਿਰ। ਜਾ ਫਿਰ ਮੈਂ ਘਰ ਜਾ ਕੇ ਵੇਖਣਾ ਕੰਮ ਕੁਮ, ਬੱਚੇ ਆਉਣ ਵਾਲੇ ਨੇ ਸਕੂਲੋਂ।
ਚਲੋ ਠੀਕ।
ਨਹੀਂ, ਮੇਰੀ ਗੱਲ ਸੁਣ ਇੱਕ ਮਿੰਟ। ਹੁਣ ਤੂੰ ਆਈ ਹੈ ਮੈਨੂੰ ਮੱਤਾਂ ਦੇਣ, ਉਹਨੂੰ ਮੱਤਾਂ ਦੇਣ ਆਈ ਹੈ ਨਾ। ਜਿਸਲੇ ਤੂੰ ਕਹਿੰਦੀ ਮੈਂ ਕੁਆਰੀ ਸੀ ਤੇ ਮੈਨੂੰ ਸਮਝ ਨਹੀਂ ਸੀ, ਮਗਰੋਂ ਵਿਆਹੀ ਗਈ ਹੈ ਨਾ, ਤੇ ਮਗਰੋਂ ਤੂੰ ਕਹਿ ਸਕਦੀ ਸੀ ਨਾ, ਝਾਈ ਨੂੰ ਰੋਕ ਸਕਦੀ ਸੀ ਨਾ, ਨਾ ਮੇਰੀ ਭਰਜਾਈ ਨਾਲ ਇਹ ਕੁਛ ਕਰੋ। ਉਸ ਲਈ ਤੂੰ ਕੀਤਾ ਕੁਛ ਨਹੀਂ, ਉਸ ਤੂੰ ਮਜ਼ੇ ਲੈਂਦੀ ਰਹੀ ਹੈ। ਵਾਹ, ਮੇਰੀ ਮਾਂ ਨੇ ਕਾਬੂ ਕੀਤਾ ਹੈ ਭਰਜਾਈ ਮੇਰੀ ਨੂੰ, ਬੋਲ ਹੀ ਨਹੀਂ ਸਕਦੀ ਉਹਨੂੰ, ਉਹਨੇ ਜੀਣਾ ਹਰਾਮ ਕਰ ਛੱਡਿਆ ਮੇਰੀ ਮਾਂ ਨੇ, ਵੇਖਦੀ ਰਹੀ ਹਾਂ ਸਾਰਾ ਕੁਝ। ਹੁਣ ਤੈਨੂੰ ਤਦ ਆਇਆ ਕਿ ਮੇਰੇ ਭਤੀਜੇ ਦਾ ਘਰ ਹੈਗਾ ਵਾ, ਤੇਰੇ ਭਤੀਜੇ ਤੇ ਬਣੀ ਹੈ, ਤੇ ਮੈਂ ਇਹਨਾਂ ਨੂੰ ਸਮਝਾਵਾਂ ਆ ਕੇ, ਉਹਨੂੰ ਵੀ ਸਮਝਾਵਾਂ ਤੇ ਮੈਨੂੰ ਵੀ ਸਮਝਾ। ਮੇਰਾ ਜੀ ਕਰਦਾ ਆਪਣੀ ਨੂੰਹ ਨਾਲ ਇਸ ਤਰ੍ਹਾਂ ਕਰਨ ਦਾ? ਤੇਰੀ ਮਾਂ ਨੇ ਮੇਰਾ ਦਿਮਾਗ ਹੀ ਪੁੱਠਾ ਕਰ ਛੱਡਿਆ ਵਾ।
ਜੇ ਭਤੀਜਾ ਮੇਰਾ ਹੈ ਨਾ ਤੇ ਤੁਹਾਡਾ ਵੀ ਪੁੱਤਰ ਹੈ।
ਮੇਰਾ ਪੁੱਤਰ ਹੈ, ਮੈਂ ਕਦੋਂ ਕਹਿੰਦੀ? ਤੇਰੀ ਮਾਂ ਨੇ ਇਹੋ ਜਿਹੇ ਮੇਰੇ ਹਾਲਾਤ ਬਣਾਉਣੇ, ਮੇਰੇ ਦਿਮਾਗ ਤੇ ਸੋਝੀ ਉਹ ਭੁੱਲ ਗਈ ਹੈ ਕਿ ਕੀ ਮੈਂ ਕਰਨ ਡਈ, ਕੀ ਨਹੀਂ ਕਰਨ ਡਈ।
ਨਹੀਂ ਤੇ ਕੀ ਤੁਹਾਨੂੰ ਕੀ ਲੱਗਦਾ ਭਾਬੀ, ਮੈਂ ਕਦੀ ਝਾਈ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਉਹਨਾਂ ਨਾਲ ਮੈਂ ਵੀ ਦਿਮਾਗ ਖਪਾ ਖਪਾ ਥੱਕ ਗਈ ਹਾਂ, ਤੇ ਹੁਣ ਮੈਨੂੰ ਲੱਗਦਾ ਮੈਂ ਤੁਹਾਡੇ ਨਾਲ ਖਪਾ ਖਪਾ ਥੱਕ ਜਾਣਾ। ਭਾਈ ਜਿਵੇਂ ਤੁਹਾਡਾ ਦਿਲ ਕਰਦਾ ਕਰੋ, ਜਿਵੇਂ ਚੰਗਾ ਲੱਗਦਾ ਕਰੋ। ਉਹ ਸੱਚਾ ਕਹਿੰਦੀ ਏ ਕਿਰਨ, ਸੱਚੀ ਕਹਿੰਦੀ ਏ, ਤੁਹਾਡਾ ਭਾਂਡਾ ਹੀ ਪੁੱਠਾ, ਤੁਸੀਂ ਨਹੀਂ ਜੇ ਸਿੱਧਾ ਕਰਨਾ। ਔਰ ਪੁੱਠੇ ਭਾਂਡੇ ਦੇ ਵਿੱਚ ਭਾਬੀ ਕੁਛ ਨਹੀਂ ਜੇ ਪੈਣਾ, ਇਹਨੇ ਪੁੱਠਾ ਹੀ ਰਹਿਣਾ ਜੀ। ਇਹਨੂੰ ਸਿੱਧਾ ਕਰੋਗੇ ਤੇ ਵਿੱਚ ਕੁਛ ਪਏਗਾ, ਕੁਛ ਬੂੰਦਾਂ ਪੈਣਗੀਆਂ, ਤੁਹਾਡੇ ਤੇ ਅਸਰ ਹੋਏਗਾ। ਹੁਣ ਤੇ ਵਾਹਿਗੁਰੂ ਹੀ ਤੁਹਾਨੂੰ ਅਕਲ ਦੇਵੇ। ਤੇ ਮੈਂ ਤੇ ਚੱਲੀ ਜੇ, ਮੈਂ ਤੇ ਸਮਝਾ ਸਮਾ ਤੁਹਾਨੂੰ ਅੱਕ ਗਈਆਂ। ਵਾਕਿਆ ਸਹੀ ਕਹਿੰਦੇ ਨੇ, ਧੀਆਂ ਵਿਆਹੀਆਂ ਗਈਆਂ ਤੇ ਬਗਾਨੀ। ਉਹ ਪਹਿਲੇ ਵੀ ਬਗਾਨੀਆਂ, ਉਹ ਵਿਆਹ ਤੋਂ ਬਾਅਦ ਵੀ ਬਗਾਨੀ, ਉਹਦਾ ਨਾ ਕੋਈ ਘਰ ਬਣਿਆ। ਮੇਰਾ ਫਰਜ਼ ਸੀ ਤੁਹਾਨੂੰ ਸਮਝਾਉਣਾ, ਸਮਝੋ ਤਾਂ ਭਲੀ, ਨਾ ਸਮਝੋ ਖੁਸ਼ ਰਹੋ ਆਪਣੇ ਘਰ। ਆ ਮੈਂ ਤੇ ਚੱਲੀ ਜੇ, ਜੀ ਕਰੇ ਤੇ ਫੋਨ ਕਰ ਲਿਆ ਜੇ, ਜੀ ਕਰੇ ਤੇ ਨਾ ਕਰਿਆ ਜੇ, ਮੈਂ ਆਪੇ ਕਰਕੇ ਪੁੱਛ ਲਾਂਗੀ। ਚੰਗਾ, ਧਿਆਨ ਰੱਖਿਆ ਜੀ ਆਪਣਾ।
ਆਈ ਵੱਡੀ ਸਮਝਾਣ। ਦੱਸ, ਸਾਰੀ ਉਮਰ ਚੇਤਾ ਨਾ ਆਇਆ, ਕੁੱਤੇ ਦੀ ਬਾਪ ਮੇਰੀ ਕਰਵਾ ਦਿੱਤੀ ਮਾਂ ਆਪਣੀ ਕੋਲ। ਕਦੀ ਨਾ ਅਜੇ ਤੱਕ ਤੇਰੀ ਮਾਂ ਸਿੱਧੀ ਹੋਈ, ਹੁਣ ਕਿਹੜੀ ਸਿੱਧੀ ਹੁੰਦੀ? ਮੈਨੂੰ ਟਿਕਣ ਕਿਹੜਾ ਦਿੰਦੀ ਹੈ? ਜੇ ਨਹੀਂ ਨੂੰਹ ਨੂੰ ਕਹਿੰਦੀ ਕੁਛ ਤੇ ਤਦ ਬਣ ਬੋਲਦੀ ਹੈ, ਤੇ ਉਹਨੂੰ ਪਿੱਛੇ ਉਹਦੇ ਲੱਗ ਗਈ ਹੈ, ਉਹਨੂੰ ਢਿੱਲ ਦੇ ਦਿੱਤੀ ਹੈ, ਉਹਨੂੰ ਛੂਟ ਦੇ ਦਿੱਤੀ ਹੈ, ਉਹ ਆਪਣੀਆਂ ਮਨਮਰਜ਼ੀਆਂ ਕਰਦੀ ਹੈ। ਹੱਦ ਹੀ ਹੋ ਗਈ ਹੈ, ਕਿਸੇ ਪਾਸੇ ਜੀਣ ਮਰਨ ਹੀ ਨਹੀਂ। ਜੇ ਮੈਂ ਸਿੱਧੀ ਹੁੰਨੀ ਹਾਂ ਤਦ ਨਹੀਂ ਮੈਨੂੰ ਟਿਕਣ ਦਿੰਦੇ। ਆਈ ਸੀ ਵੱਡੀ ਮੱਤਾਂ ਦੇਣ।
ਭੂਆ ਜੀ।
ਚਲੇ ਗਏ ਭੂਆ ਜੀ।
ਲੈ।
ਰੱਖ ਤੂੰ ਚੌਲ ਆਪਣੇ ਸਾਂਭ ਕੇ।
ਮੈਂ ਤੇ ਉਹਨਾਂ ਵਾਸਤੇ ਉਹਨਾਂ ਦੇ ਫੇਵਰੇਟ ਚੌਲ ਲੈ ਕੇ ਆਈ ਸੀ, ਕਿੱਥੇ ਚਲੇ ਗਏ ਹੋ?
ਚੱਲ। ਚਲੇ ਗਏ ਵਾਪਸ, ਦੇ ਗਏ ਮੱਤਾਂ ਬਥੇਰੀਆਂ, ਚਲੇ ਗਏ। ਨਹੀਂ, ਗੱਲ ਸੁਣ, ਤੂੰ ਮੇਰੇ ਤੋਂ ਚੋਰੀ ਭੂਆ ਨੂੰ ਫੋਨ ਤੇ ਨਹੀਂ ਕੀਤਾ ਮੇਰੀਆਂ ਬਦਖੋਈਆਂ ਕਰਨ ਲਈ?
ਹਾਏ ਰੱਬਾ, ਤੁਹਾਨੂੰ ਨਾ ਕੋਈ ਵੀ ਨਹੀਂ ਸਮਝਾ ਸਕਦਾ। ਤੇ ਮੈਂ ਤੇ ਚੱਲੀ ਅੰਦਰ ਸਬਜ਼ੀ ਵੇਖਣ, ਲੱਗੇ ਰਹੋ।
ਲੱਗੀ ਹੋਈ ਉਹ ਇਸ ਤਰ੍ਹਾਂ। ਲੈ ਲਈਆਂ ਨਾ ਭੂਆ ਦੀਆਂ ਮੱਤਾਂ ਬਥੇਰੀਆਂ।
ਓਹੋ ਯਾਰ, ਭੂਆ ਜੀ ਚੱਲ ਵੀ ਗਏ ਆ। ਮੈਂ ਤਾਂ ਉਹਨਾਂ ਦੇ ਫੇਵਰੇਟ ਰਾਈਸ ਬਣਾਏ ਸੀ। ਮੈਂ ਤੇ ਨਾ ਲੰਚ ਦੀ ਵੀ ਤਿਆਰੀ ਕਰ ਲਈ ਸੀ। ਮੈਨੂੰ ਪਤਾ ਵਾ ਉਹ ਜਦੋਂ ਵੀ ਆਂਦੇ ਆ ਭੱਜੋ ਭੱਜੀ ਕਰਦੇ ਆ, ਮਿੰਟ ਨਹੀਂ ਬਹਿੰਦੇ, ਬਸ ਆਂਦੇ ਆ ਨਾਲ ਹੀ ਚੱਲ ਜਾਂਦੇ ਆ। ਮੈਂ ਤੇ ਆਪਣੇ ਵੱਲੋਂ ਫਟਾਫਟ ਸਾਰਾ ਕੁਝ ਕਰ ਲਿਆ, ਵਿਚਾਰੇ ਕੁਝ ਵੀ ਨਹੀਂ ਖਾ ਕੇ ਗਏ।
ਵਿਖਾ ਨੀ ਕੀ ਬਣਾਇਆ ਈ? ਨੀ ਕੀ ਬਣਾਈ, ਕਿਹੜੀ ਸਬਜ਼ੀ ਬਣਾਈ?
ਗੋਭੀ ਦੀ ਸਬਜ਼ੀ ਬਣਾਈ ਤੇ ਨਾਲ ਚੌਲ ਬਣਾਏ ਆ। ਕਿਉਂ, ਕੀ ਹੋਇਆ?
ਨੀ ਭੂਆ ਇੰਨੀਆਂ ਮੱਤਾਂ ਜੋ ਦੇ ਗਈ ਹੈ ਤੇ ਇਹ ਨੀ ਤੈਨੂੰ ਦੱਸ ਕੇ ਗਈ ਹੈ ਘਿਓ ਤੇਲ ਹਿਸਾਬ ਨਾਲ ਪਾਈਦਾ। ਜਿਸ ਗੱਲਾਂ ਲਈ ਮੈਂ ਕਹਿੰਦੀ ਕਿ ਘਰ ਦਾ ਖਰਚ ਹਿਸਾਬ ਨਾਲ ਚੱਲੋ, ਪੈਸਿਆਂ ਦੀ ਸੇਵਿੰਗ ਕਰੋ, ਭੂਆ ਨੇ ਕਿਹਾ ਸੀ ਨਾ, ਤੇ ਇਹ ਨੀ ਤੈਨੂੰ ਮੱਤ ਦੇ ਕੇ ਕਿ ਤੇਲ ਵੇਖ ਕਿੰਨਾ ਪਲੇਟਾਂ ਤੱਕ ਭਰੀਆਂ ਹੀ ਆ ਤੇਲ ਨਾਲ।
ਤੇ ਫਿਰ ਤੁਸੀਂ ਆਪ ਹੀ ਬਣਾ ਲੈਂਦੇ, ਜੇ ਤੁਹਾਨੂੰ ਇੰਨਾ ਹੀ ਤੇਲ ਲੱਗਣ ਦਿਆ। ਤੇਲ ਤੋਂ ਬਿਨਾਂ ਨਹੀਂ ਸਬਜ਼ੀ ਵਧੀਆ ਬਣਦੀ।
ਨਹੀਂ, ਮੈਂ ਸਾਰੇ ਕੰਮ ਮੈਂ ਹੀ ਕਰਨੇ ਤੇ ਤੂੰ ਕੀ ਕਰਨਾ ਹੈ? ਮੈਨੂੰ ਇਹ ਦੱਸ, ਤੂੰ ਕੀ ਕਰਨਾ ਹੈ?
ਮੈਂ ਨਾ ਤੁਹਾਡੀ ਜਿਹੜੀਆਂ ਪ੍ਰੀਖਿਆਵਾਂ ਇਹਨਾਂ ਦੇ ਉੱਤੇ ਖਰੀ ਨਹੀਂ ਉਤਰ ਸਕਦੀ, ਤੇ ਜਿਹੜਾ ਕੰਮ ਤੁਹਾਨੂੰ ਵਧੀਆ ਨਹੀਂ ਨਾ ਲੱਗਦਾ ਉਹ ਤੁਸੀਂ ਆਪ ਹੀ ਕਰ ਲਿਆ ਕਰੋ। ਮੇਰੇ ਵੱਲ, ਮੇਰੇ ਮੂੰਹ ਵੱਲ ਵੇਖਣ ਦੀ ਲੋੜ ਨਹੀਂ ਹੁੰਦੀ। ਤੇ ਤੇਲ ਤੋਂ ਬਿਨਾਂ ਸਬਜ਼ੀ ਨਹੀਂ ਬਣਦੀ ਕਿ ਤੁਹਾਨੂੰ ਪਾਣੀ ਵਾਲੀ ਸਬਜ਼ੀ ਬਣਾ ਕੇ ਦੇ ਦਿਆ ਕਰਾਂ?
ਉਹ ਘੱਟ ਪਾ ਲਿਆ ਕਰ, ਇਹ 'ਚ ਕਿਹੜੀ ਗੱਲ ਆ, ਘੱਟ ਪਾ ਲਿਆ ਕਰ।
ਘੱਟ ਹੀ ਪਾਣੀ। ਤੁਹਾਨੂੰ ਤੇ ਵੈਸੇ ਹੀ ਇੱਕ ਇੱਕ ਗੱਲ ਨਾ ਮੇਰੀ ਚੰਗੀ ਨਹੀਂ ਲੱਗਦੀ। ਪਤਾ ਨਹੀਂ ਕਿਹੋ ਜਿਹੇ ਤੁਸੀਂ ਦਾਦੀ ਨੇ ਤੁਹਾਨੂੰ ਦਿਮਾਗ 'ਚ ਪਾਇਆ ਹੋਇਆ ਗੱਲਾਂ। ਮੈਂ ਤੇ ਚੱਲੀ ਆ। ਹਾਂ।
ਉਦਾਂ ਕਹਿੰਦੀ ਮੈਨੂੰ ਇੰਡੀਪੈਂਡੈਂਟ ਰਹਿਣ ਦੋ। ਨਹੀਂ, ਇੰਡੀਪੈਂਡੈਂਟ ਕੀ ਰਹਿੰਦਾ ਫਿਰ? ਇਹੀ ਕੁਝ ਉਜਾੜਾ ਕਰੇਗੀ ਰਾਸ਼ਨ ਦਾ, ਹੋਰ ਕੀ ਕਰੇਗੀ? ਵੇ ਥੱਲੇ ਤੱਕ ਕਿੰਨਾ ਤੇਲ ਘਿਓ ਹੈ। ਇਹ ਵੇ ਦੱਸ, ਇਹਨੂੰ ਰੋੜਨਾ ਹੀ ਹੈ ਨਾ ਮੁੜ ਕੇ। ਇਹ ਲੈ, ਕਿੰਨਾ ਤੇਲ ਘਿਓ ਹੈ, ਇਹ ਇੰਨਾ ਰੱਖੀਦਾ, ਅੱਧੀ ਹੋ ਗਈ ਹੈ। ਮੈਂ ਕੀ ਕਰਾਂਗੇ? ਰੋੜਨਾ ਹੀ ਹੈ ਮੁੜ ਕੇ ਤੇਲ। ਇਹਨਾਂ ਨਾਲ ਸਾਨੂੰ ਪਿਲਾ ਪਿਲਾ ਕੇ ਤੇ ਮਾਰਨਾ ਹੀ ਇੰਨਾ। ਸਾਡੇ ਸਰੀਰ ਦੇ ਬੀਪੀ ਦੀਆਂ ਅਸੀਂ ਦਵਾਈਆਂ ਖਾਂਦੇ ਹਾਂ। ਹੱਦ।